ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੇਰੇ ਨਾਲ ਅੱਜ 23 ਕੁ ਸਾਲ ਦੀ ਨੌਜਵਾਨ ਕੁੜੀ ਹੈ ਅਵੰਤਿਕਾ ਪੰਜਤੂਰੀ। ਪੰਜਤੂਰੀ ਤਾਂ ਕਹਿੰਦੇ ਆ ਕਿ ਪੰਜਤੂਰ ਉਹਨਾਂ ਦਾ ਪਿੰਡ ਹੈ। ਮੋਗੇ ਦਾ ਧਰਮਕੋਟ ਵਾਲੀ ਸਾਈਡ ਜਦੋਂ ਜਾਂਦੇ ਆ ਇੱਧਰ ਨੂੰ ਇਹ ਪਿੰਡ ਆਉਂਦਾ ਹੈ। ਇਹ ਕੁੜੀ ਨਾਲ ਅੱਜ ਮੁਲਾਕਾਤ ਕਰਨਾ, ਇਸ ਨੌਜਵਾਨ ਕੁੜੀ ਦੇ ਨਾਲ ਇਹ ਮਕਸਦ ਹੈ ਕਿ ਕਰੀਬ 2 ਸਾਲ ਪਹਿਲਾਂ ਇਹਨਾਂ ਨੇ ਨਿਊਜ਼ੀਲੈਂਡ ਦੀ ਜਿਹੜੀ ਜੰਮੇ ਪਲੇ ਹੈ, ਉੱਥੋਂ ਇਹ ਛੱਡ ਕੇ ਆਪਦੇ ਜਿਹੜੇ ਪੁਰਖਿਆਂ ਦੀ ਧਰਤੀ ਆ, ਆਪਦੇ ਪਾਪਾ ਕੋਲ ਆਏ ਤੇ ਇਹਨਾਂ ਨੇ ਇੱਥੇ ਡੋਰ ਖੜਕਾ ਕੇ ਕੋਸ਼ਿਸ਼ ਕੀਤੀ ਕਿ ਅਸੀਂ ਇਹਨਾਂ ਦਾ ਸਕੂਲ ਹੈ ਵਿੱਚ ਇੱਕ training centre, skill training centre ਬਣਾਇਆ ਤੇ ਬਹੁਤ ਕੋਸ਼ਿਸ਼ਾਂ ਦੇ ਨਾਲ ਜਿਹੜੇ ਘਰੇ ਬੈਠੇ ਮੁੰਡੇ ਕੁੜੀਆਂ, ਖਾਸ ਕਰਕੇ ਔਰਤਾਂ ਲਈ, ਕਿ ਉਹਨਾਂ ਨੂੰ ਸਕਿੱਲ ਕੀਤਾ ਜਾਵੇ, ਉਹਨਾਂ ਨੂੰ ਸਕਿੱਲ ਸਿਖਾਏ ਜਾਣ। ਸਕਿੱਲ ਦਾ ਮਤਲਬ ਕੰਪਿਊਟਰ ਦੇ ਉੱਤੇ ਹੱਥ ਖੋਲ੍ਹਿਆ ਜਾਵੇ ਜਾਂ ਇਸ ਤਰ੍ਹਾਂ ਦੇ ਕੰਮ ਸਿਖਾਏ ਜਾਣ ਤਾਂ ਕਿ ਉਹਨਾਂ ਨੂੰ ਇੱਥੇ ਪਿੰਡ ਬੈਠਿਆਂ ਨੂੰ ਜਿਹੜੀ ਆਨਲਾਈਨ ਜੌਬਸ ਹੈ, ਜਿਹੜੀਆਂ ਅਸੀਂ IT sector ਦੇ ਵਿੱਚ ਲੱਭਦੇ ਹਾਂ, ਉਹ ਇੱਥੇ ਉਹਨਾਂ ਨੂੰ ਉਪਲਬਧ ਹੋ ਸਕਣ। ਇਹਨਾਂ ਨੂੰ ਸਫਲਤਾ ਮਿਲੀ, 500 ਦੇ ਕਰੀਬ ਇਹਨਾਂ ਨੇ ਔਰਤਾਂ ਨੂੰ ਇਸ ਰਾਹੇ ਲੈ ਕੇ ਆਂਦਾ ਤੇ ਕੁਛ ਨਾ ਕੁਛ ਕੰਪਨੀਆਂ ਨਾਲ ਇਹਨਾਂ ਦਾ ਹੱਥ ਮਿਲਿਆ ਤੇ ਹੁਣ ਉਹਨਾਂ ਨੂੰ ਜੌਬ ਦੀ ਲਾਈਨ ਤੇ ਵੀ ਚੜਾ ਰਿਹਾ। ਗੱਲਬਾਤ ਕਰਾਂਗੇ ਕਿਉਂ ਮੁੜੇ, ਰਿਵਰਸ ਮਾਈਗ੍ਰੇਸ਼ਨ ਦੀ ਕਹਾਣੀ ਹੈ, ਕਿਉਂ ਮੁੜੇ, ਇੱਥੇ ਇਵੇਂ ਦਾ ਜਿਹੜਾ ਮਾਹੌਲ ਹੈ ਉਹਦੇ ਵਿੱਚ ਕਿਵੇਂ ਢਲਣਗੇ ਜਾਂ ਢਲ ਚੁੱਕੇ ਨੇ, ਗੋਲ ਕੀ ਹੈ, ਤੇ ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂਜੀ, ਵਧੀਆ। ਤੁਹਾਡਾ ਹਾਲ ਕਿਵੇਂ ਹੈ?
ਮੈਂ ਬਹੁਤ ਵਧੀਆ। ਅੱਛਾ, ਮੈਂ ਸ਼ੁਰੂਆਤ ਕਰੂੰਗਾ, ਨਿਊਜ਼ੀਲੈਂਡ ਤੁਸੀਂ ਜੰਮੇ ਹੋ, ਪਲੇ ਵੀ ਆਪਦੀ ਉਮਰ ਉੱਥੇ ਹੋ, ਕੁਛ ਪੜ੍ਹਾਈ ਵੀ ਤੁਹਾਡੀ ਬਾਹਰ ਹੋਈ ਹੈ। ਆਪਦੇ ਪਿੰਡ ਆਉਣ ਦਾ ਜਾਂ ਇੱਥੇ ਆਉਣ ਦਾ ਸਬੱਬ ਕਿਵੇਂ ਬਣਿਆ, ਇੱਥੇ ਕਿਉਂ ਆਉਣਾ ਚੰਗਾ ਲੱਗਿਆ?
I think ਕਿਉਂਕਿ ਮੇਰਾ ਬਰਥ, ਮੈਂ ਨਿਊਜ਼ੀਲੈਂਡ ਦੀ ਬਾਈ ਬਰਥ ਸਿਟੀਜ਼ਨ ਹੈ ਤੇ ਮੇਰੇ ਪਾਪਾ ਜਦੋਂ ਨਿਊਜ਼ੀਲੈਂਡ ਗਏ ਸੀ, ਉਹ 99 ਵਿੱਚ ਗਏ ਸੀਗੇ। ਉਹ ਐਜ਼ ਅ ਪਰਮਨੈਂਟ ਰੈਜ਼ੀਡੈਂਟ ਗਏ ਸੀ ਤੇ ਉਹ ਐਜ਼ ਅ ਟੀਚਰ ਗਏ ਸੀ। ਉਹਨਾਂ ਨੇ ਆਪਦੀ ਟੀਚਰ ਟ੍ਰੇਨਿੰਗ ਉੱਥੇ ਕੀਤੀ ਤੇ ਮੇਰੇ ਪਾਪਾ ਦੇ ਪਾਪਾ ਵੀ ਟੀਚਰ ਸੀ, ਉਹਨਾਂ ਦੇ ਪਾਪਾ ਦੇ ਪਾਪਾ ਵੀ ਟੀਚਰ ਹੈ, so I belong to a family of teachers. ਤੇ ਉਦੋਂ ਮੇਰੇ ਪਾਪਾ ਕੋਲ ਇੱਕ ਚੋਇਸ ਸੀਗੀ ਕਿ ਉਹ ਜਾਂ ਤਾਂ ਨਿਊਜ਼ੀਲੈਂਡ ਵਿੱਚ ਐਜ਼ ਅ ਟੀਚਰ ਕੰਮ ਕਰ ਸਕਦੇ ਆ ਜਾਂ ਉਹਨਾਂ ਦੇ ਪਾਪਾ ਨੇ ਕਿਹਾ ਕਿ ਜੇ ਤੁਸੀਂ ਟੀਚਰ ਬਣਨਾ, ਤੁਸੀਂ ਇੰਡੀਆ ਦੇ ਬੱਚਿਆਂ ਨੂੰ ਕਿਉਂ ਨਹੀਂ ਕਰ ਰਹੇ ਹੋ?
ਆਪਦੇ ਪੰਜਾਬ ਦੇ ਬੱਚਿਆਂ ਨੂੰ, ਆਪਦੇ ਪਿੰਡ ਦੇ।
ਆਪਦੇ ਪੰਜਾਬ ਦੇ, ਜੇ ਪੜ੍ਹਾਉਣਾ ਹੀ ਹੈ ਤੇ ਆਪਦੇ ਪਿੰਡ ਦੇ ਬੱਚਿਆਂ ਨੂੰ ਪੜ੍ਹਾਓ। ਤਾਂ ਉਦੋਂ ਉਹਨਾਂ ਨੇ ਡਿਸੀਜਨ ਲਿੱਤਾ ਕਿ ਉਹ ਨਿਊਜ਼ੀਲੈਂਡ ਛੱਡ ਕੇ ਇੰਡੀਆ ਆਉਣ। ਤੇ ਥਰੂ ਆਊਟ, ਚਾਹੇ ਮੇਰਾ ਬਰਥ ਉੱਥੇ ਹੋਇਆ, ਮੇਰੇ ਪਾਪਾ, ਮੇਰੇ ਪੇਰੈਂਟਸ ਨੇ ਮੈਨੂੰ ਹਮੇਸ਼ਾ ਬਹੁਤ ਕਨੈਕਟਡ ਰੱਖਿਆ ਆਪਦੇ ਕਲਚਰ ਨਾਲ। ਤੇ ਮੇਰੇ ਭਰਾ ਜੋ ਮੇਰਾ ਬ੍ਰਦਰ ਹੈ, ਉਹਦਾ ਰੀਅਲ ਨੇਮ ਵੀ ਕ੍ਰਿਸ਼ਨਿੰਦਰ ਪੰਜਤੂਰੀ ਹੈ, ਕਿਉਂਕਿ ਅਸੀਂ ਫਤਿਹਗੜ੍ਹ ਪੰਜਤੂਰ ਤੋਂ ਬਿਲੋਂਗ ਕਰਦੇ ਹਾਂ, ਜੋ ਫਤਿਹਗੜ੍ਹ ਪੰਜਤੂਰ ਵਿੱਚ ਹੈ ਮੈਂ ਹੁਣੇ। ਤੇ 2 ਸਾਲ ਪਹਿਲਾਂ ਜਦੋਂ ਮੈਂ ਆਪਦੀ ਗ੍ਰੈਜੂਏਸ਼ਨ ਕੀਤੀ, ਉਦੋਂ ਮੈਂ ਆਪਣਾ ਸੁਪਰਵਾਈਜ਼ਰ ਵੀ ਲੈ ਲਿਆ। ਮੈਂ ਨਿਊਰੋ ਸਾਇੰਸ ਵਿੱਚ ਆਪਦੀ ਗ੍ਰੈਜੂਏਸ਼ਨ ਕੀਤੀ ਹੈ, ਬੈਚਲਰ ਆਫ, ਤੇ ਮੈਂ ਨੈਕਸਟ ਰਿਸਰਚ ਕਰਨੀ ਸੀ PhD ਦੇ ਰਸਤੇ ਤੇ।
ਉਦੋਂ ਮੇਰੇ ਕੋਲ ਇੱਕ ਡਿਸੀਜਨ ਸੀਗਾ ਕਿ ਜਾਂ ਤਾਂ ਮੈਂ ਵੀ ਪਾਪਾ ਦੇ ਵਾਂਗੂ, ਮੈਨੂੰ ਉਦੋਂ ਫੀਲ ਹੋ ਰਿਹਾ ਸੀ, ਜਾਂ ਤਾਂ ਮੈਂ ਵੀ ਇੱਕ ਆਰਾਮਦਾਇਕ ਲਾਈਫ ਨਿਊਜ਼ੀਲੈਂਡ 'ਚ ਜੀਵਾਂ, ਜਾਂ ਮੈਨੂੰ ਇੱਦਾਂ ਲੱਗ ਰਿਹਾ ਸੀਗਾ ਕਿ ਮੈਂ ਵੀ ਇੰਡੀਆ ਆਵਾਂ ਤੇ ਉਹ ਕਰਾਂ ਜੋ ਮੇਰੇ ਪਾਪਾ ਨੇ ਕੀਤਾ।
ਕਿਹੜੀ ਚੀਜ਼ ਤੁਹਾਨੂੰ ਖਿੱਚ ਕੇ ਲੈ ਕੇ? ਇੱਕ ਤਾਂ ਪਾਪਾ ਨੇ ਕਿਹਾ ਜਾਂ ਪਾਪਾ ਤੁਹਾਨੂੰ ਕਨੈਕਟ ਕਰਕੇ ਰੱਖਦੇ ਸੀ, ਦਾਦਾ ਜੀ ਦੀਆਂ ਗੱਲਾਂ ਸੁਣਾਉਂਦੇ ਸੀ, ਹੋਰ ਪਿੰਡ ਦੀਆਂ ਗੱਲਾਂ ਸੁਣਾਉਂਦੇ।
ਹਾਂਜੀ, ਯਾ,
ਇੱਥੇ ਆ ਕੇ ਬਹੁਤ ਸਾਰੇ ਫਰਕ ਹੈ ਬਾਹਰ ਨਾਲੋਂ। ਟ੍ਰੈਫਿਕ ਬੜੀ ਮੈਨੇਜ ਹੈ ਉੱਥੇ, ਸੋਹਣੀਆਂ ਸੜਕਾਂ ਹੈ, ਖੂਬਸੂਰਤ ਏਰੀਆ ਹੈ, ਆਕਲੈਂਡ ਦਾ ਤਾਂ ਬਹੁਤ ਖੂਬਸੂਰਤ ਹੈ। ਇੱਥੇ ਕਿਹੜੀ ਚੀਜ਼ ਖਿੱਚ ਕੇ ਲੈ ਕੇ ਆਈ ਹੈ ਸਪੈਸ਼ਲੀ?
I think ਜਿਵੇਂ ਮੈਂ ਹੁਣੇ ਬੋਲ ਰਹੀ ਸੀ, ਇਹ ਕਨੈਕਸ਼ਨ ਹੈ ਕਿ ਜੋ ਮੇਰੇ ਅੰਦਰ ਹੈ ਕਿ ਮੈਂ ਕੁਛ ਕਮਿਊਨਿਟੀ ਲਈ ਕਰਨਾ, ਕਿਉਂਕਿ 2 ਸਾਲ ਪਹਿਲਾਂ ਜਦੋਂ ਮੈਂ ਇੱਥੇ ਆਈ, ਮੈਨੂੰ ਆਉਂਦੇ ਸਾਰ ਬਹੁਤ ਰੋਣਾ ਆਇਆ, ਕਿਉਂਕਿ ਮੈਂ ਬਹੁਤ ਕੁਝ ਸਾਲਾਂ, 7-8 ਸਾਲਾਂ ਬਾਅਦ ਵਾਪਸ ਇੱਥੇ ਆਈ ਸੀ ਵੱਡੇ ਮੰਮਾ ਨੂੰ ਮਿਲਣ, ਤੇ ਮੈਨੂੰ ਇੱਦਾਂ ਲੱਗਾ ਕਿ ਇਹ ਜੋ ਧਰਤੀ ਹੈ, ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਮੈਂ ਸਕੂਲ ਵਿੱਚ ਹੈਲਪ ਕਰਾਂ, ਕਿਉਂਕਿ ਮੇਰੇ ਪਾਪਾ ਦਾ ਇੱਥੇ ਸਕੂਲ ਹੈ, ਤੇ ਉਹ ਮੇਰੇ ਅੰਦਰ ਸੀਗਾ ਕਿ ਸਾਰੇ ਟੀਚਰਸ ਹੈ, ਹਮੇਸ਼ਾ ਉਹਨਾਂ ਨੇ ਇੱਥੇ ਆਪਦੀ ਕਮਿਊਨਿਟੀ ਨੂੰ ਪਹਿਲਾਂ ਦੇਖਿਆ, ਤੇ ਮੈਂ ਕਿਉਂ ਨਿਊਜ਼ੀਲੈਂਡ ਰਵਾਂ ਜਾਂ ਉੱਥੇ ਕੰਮ ਕਰਾਂ ਜਦੋਂ ਮੇਰੇ ਕੋਲ ਇੱਕ ਓਪਰਚੁਨਿਟੀ ਹੈਗੀ ਆ ਇੱਥੇ ਆਉਣ ਦੀ। ਤੇ ਬਹੁਤ ਔਖਾ ਡਿਸੀਜਨ ਸੀ ਇਹ ਮੇਰੇ ਲਈ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਨਿਊਜ਼ੀਲੈਂਡ ਬਹੁਤ ਸਾਫ਼ ਹੈ, ਉੱਥੇ ਇੰਡੀਪੈਂਡੈਂਸ ਸ਼ਾਇਦ ਜ਼ਿਆਦਾ ਹੈ, ਉੱਥੇ ਕਨਵੀਨੀਐਂਸਸ ਆਪਣੇ ਕੋਲ ਜ਼ਿਆਦਾ ਹੈ।
ਤੁਹਾਡਾ ਫਰੈਂਡ ਸਰਕਲ ਸਾਰਾ ਉੱਥੇ ਹੋਣਾ ਹੈ।
ਸਾਰੇ ਮੇਰੇ ਫਰੈਂਡ ਸਰਕਲ ਉੱਥੇ ਸੀਗਾ। ਤੇ ਮੈਨੂੰ ਯਾਦ ਹੈ ਕਿ ਜਦੋਂ ਮੇਰੀ ਗ੍ਰੈਜੂਏਸ਼ਨ ਹੋ ਰਹੀ ਸੀ ਉਸ ਸਾਲ ਦੇ ਦਸੰਬਰ ਵਿੱਚ, ਮੈਂ ਇੱਕ ਲਿਸਟ ਬਣਾਈ, ਮੈਂ ਲਿਖਿਆ ਕਿ ਨਿਊਜ਼ੀਲੈਂਡ ਕੀ ਹੈ ਤੇ ਇੰਡੀਆ ਕੀ ਹੈ। ਕੁਝ 30 ਪੁਆਇੰਟਸ ਲਿਖੇ ਮੈਂ ਇੰਡੀਆ ਨਿਊਜ਼ੀਲੈਂਡ ਲਈ, ਕਿ ਮੇਰੇ ਕੋਲ ਮੇਰੇ ਜਿਮ ਹੈ, ਮੈਂ ਆਪਦੀ ਕਾਰ ਚੱਕ ਕੇ ਜਿੱਥੇ ਮਰਜ਼ੀ ਜਾ ਸਕਦੀ ਹਾਂ, ਸਾਫ਼ ਹਵਾ ਹੈ, ਲਾਈਫ ਰਿਸਕ, ਲਾਈਫ ਜੋ ਤੁਹਾਡੀ ਲਾਈਫ ਰੇਟ ਹੈ, ਐਕਸਪੈਕਟੈਂਸੀ ਹੈ, ਉਹ ਵੀ ਜ਼ਿਆਦਾ ਵੱਧਦੀ ਹੈ ਜੇ ਤੁਸੀਂ ਸਾਫ਼ ਕੰਟਰੀ 'ਚ ਰਹਿੰਦੇ ਹੋ। ਮੈਂ ਸਭ ਪੁਆਇੰਟ ਲਿਖੇ, ਬਟ ਇੰਡੀਆ ਵਿੱਚ ਮੇਰਾ ਸਿਰਫ ਇੱਕੋ ਪੁਆਇੰਟ ਸੀਗਾ ਕਿ ਮੈਂ ਆਪਦੀ ਕਮਿਊਨਿਟੀ ਲਈ ਕੁਝ ਕਰ ਸਕਦੀ ਹਾਂ। ਤੇ ਉਸ ਤੋਂ ਬਾਅਦ ਮੈਨੂੰ ਯਾਦ ਹੈ ਕਿ ਪਾਪਾ ਜਦੋਂ ਮੈਨੂੰ ਗ੍ਰੈਜੂਏਸ਼ਨ ਲਈ ਸਰਪ੍ਰਾਈਜ਼ ਕਰਨ ਆਏ, ਕਿਉਂਕਿ ਉਹ ਤਾਂ ਇੰਡੀਆ ਹੀ ਰਹਿ ਰਹੇ ਸੀ ਕੁਝ ਦੇਰ ਤੱਕ, ਤੇ ਅਸੀਂ ਸਕੂਲ ਦੀ ਪੁਰਾਣੀ ਵੀਡੀਓ ਦੇਖੀ, ਐਨੂਅਲ ਫੰਕਸ਼ਨ ਦੀ ਵੀਡੀਓ ਦੇਖੀ, ਤੇ ਉਹ ਵੀਡੀਓ ਦੇਖ ਕੇ ਮੈਨੂੰ ਰੋਣਾ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਮੇਰੇ ਦਿਮਾਗ 'ਚ ਚੱਲ ਰਿਹਾ ਸੀ ਪਹਿਲਾਂ ਹੀ India New Zealand, India New Zealand, ਕਿ ਨੈਕਸਟ ਕੀ ਹੈ ਸਟੈਪ। ਤੇ ਮੈਨੂੰ ਉਹ ਦੇਖ ਕੇ ਰੋਣਾ ਇਸ ਲਈ ਆਇਆ ਕਿਉਂਕਿ ਉਹ ਵੀਡੀਓ ਵਿੱਚ ਮੈਂ ਪਾਪਾ ਨੂੰ ਕਿਹਾ, "ਪਾਪਾ, ਬਟ ਇਹ ਤਾਂ ਉਹੀ ਹੋ ਰਿਹਾ ਜੋ 10 ਸਾਲ ਪਹਿਲਾਂ ਹੋ ਰਿਹਾ ਸੀ।" ਉਹ ਉਸ ਸਾਲ ਦੇ ਐਨੂਅਲ ਫੰਕਸ਼ਨ ਦੀ ਵੀਡੀਓ ਸੀਗੀ, ਤੇ ਮੈਨੂੰ ਇਹ ਦੇਖ ਕੇ ਰੋਣਾ ਆਇਆ ਕਿ ਉਹੀ ਹੋ ਰਿਹਾ ਜੋ 10 ਸਾਲ ਪਹਿਲਾਂ ਹੋ ਰਿਹਾ ਸੀ। ਤੇ ਮੈਨੂੰ ਲੱਗਾ ਕਿ ਮੇਰੀ ਲੋੜ ਹੈ ਇੱਥੇ, ਮੈਂ ਵੀ ਕੁਝ ਕਰਾਂ। ਜੇ ਮੈਂ ਨਹੀਂ ਜਾਊਂ, ਨਵੀਂ ਸੋਚ ਨਹੀਂ ਜਾਏਗੀ। ਹੁਣ ਮੇਰੇ ਪੇਰੈਂਟਸ ਓਲਡ ਹੋ ਚੁੱਕੇ ਆ, 55 ਈਅਰ ਓਲਡ ਹੋ ਚੁੱਕੇ ਆ, ਹੁਣ ਉਹ ਚਲਾ ਸਕਦੇ ਆ ਚੀਜ਼ਾਂ, ਬਟ ਉਹ ਨਵੀਂ ਸੋਚ ਨਹੀਂ ਲਿਆ ਸਕਦੇ। ਤਾਂ ਮੈਨੂੰ ਐਂ ਲੱਗਾ ਕਿ ਮੇਰੀ ਇੱਥੇ ਲੋੜ ਹੈ, ਮੇਰੀ ਜ਼ਰੂਰਤ ਹੈ।
ਅੱਛਾ, ਤੁਸੀਂ ਕੀ ਸੋਚਿਆ ਫਿਰ ਆ ਕੇ, ਕੀ ਕਰਨਾ ਹੈ, ਕੀ ਕਰਨਾ ਸ਼ੁਰੂ ਕੀਤਾ?
ਜਦੋਂ ਮੈਂ ਇੱਥੇ ਆਈ, ਮੇਰੇ ਕੋਲ ਮੇਰੀ ਆਨਲਾਈਨ ਜੌਬ ਸੀਗੀ ਤੇ ਮੈਂ ਘਰੇ ਬੈਠੇ ਆਲਮੋਸਟ 2-3 ਲੱਖ ਰੁਪਏ ਕਮਾ ਰਹੀ ਸੀ। ਪਹਿਲਾਂ ਮੈਂ ਆਸਟ੍ਰੇਲੀਅਨ ਦੇ ਬੱਚਿਆਂ ਨੂੰ ਪੜ੍ਹਾ ਰਹੀ ਸੀ ਆਨਲਾਈਨ, ਤੇ ਮੈਨੂੰ ਪਹਿਲਾਂ ਤਾਂ ਬਹੁਤ ਵਧੀਆ ਮੌਕਾ ਮਿਲਿਆ ਕਿ ਅਸੀਂ ਹੋਰ ਵੂਮਨ ਨੂੰ ਮਿਲੇ ਪੰਜਾਬ ਦੇ, ਜੋ ਪਹਿਲਾਂ ਹੀ ਇਹ ਕੰਮ ਕਰ ਰਹੇ ਸੀ, ਆਪਦੀ ਇੱਥੋਂ ਦੇ ਬੱਚਿਆਂ ਲਈ ਰੁਜ਼ਗਾਰ ਪੈਦਾ ਕਰ ਰਹੇ ਸੀਗੇ। ਮੈਨੂੰ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਜਾਣ ਦਾ ਵੀ ਮੌਕਾ ਮਿਲਿਆ। ਮੈਂ ਉੱਥੋਂ ਦੇ ਲੋਕ, ਉੱਥੇ ਦੇ ਜੋ ਪ੍ਰੋਫੈਸਰ ਸੀ, ਉਹਨਾਂ ਨਾਲ ਗੱਲਾਂ ਕੀਤੀਆਂ। ਉਹਨਾਂ ਨੇ ਮੈਨੂੰ ਦੱਸਿਆ ਕਿ ਪ੍ਰੋਬਲਮ ਹੈ ਕਿ ਬੱਚੇ ਸਾਰੇ ਬਾਹਰ ਜਾ ਰਹੇ ਹੈ, ਜਾਂ ਜਿਹੜੇ ਬੱਚੇ ਬਾਹਰ ਜਾ ਰਹੇ ਆ ਉਹ ਅਕਸਰ ਸਕਿਲਡ ਨਹੀਂ ਹੁੰਦੇ ਜਾਂ ਉਹਨਾਂ ਕੋਲ ਉਹ ਐਕਸਪੀਰੀਐਂਸਿਸ ਨਹੀਂ ਹੁੰਦੇ। ਉਹ ਛੋਟੇ ਪਿੰਡਾਂ ਤੋਂ ਹੁੰਦੇ ਆ, ਉਹਨਾਂ ਨੂੰ ਕੋਈ ਜ਼ਿਆਦਾ ਐਕਸਪੋਜ਼ਰ ਨਹੀਂ ਹੁੰਦਾ, ਉੱਥੇ ਜਾ ਕੇ ਉਹ ਐਕਸਪਲੋਇਟ ਹੁੰਦੇ ਆ ਤੇ ਕਾਫੀ ਸਾਰੇ ਡਿਪਰੈਸ਼ਨ ਦੇ ਰੇਟਸ ਵੀ ਵੱਧ ਰਹੇ ਆ। ਤੇ ਮੈਂ ਸਾਈਕੋਲੋਜੀ ਪੜ੍ਹੀ, ਐਜੂਕੇਸ਼ਨ ਪੜ੍ਹੀ, ਨਿਊਰੋ ਸਾਇੰਸ ਪੜ੍ਹੀ, ਇਹ ਸਾਰੇ ਮੇਰਾ ਚੀਜ਼ਾਂ ਸੀ ਜੋ ਮੈਂ ਪੈਸ਼ਨੇਟ ਸੀ। ਤੇ ਮੈਨੂੰ ਐਂ ਲੱਗਾ ਕਿ ਮੈਂ ਤਾਂ ਫਤਿਹਗੜ੍ਹ ਪੰਜਤੂਰ ਵਿੱਚ ਬੈਠ ਕੇ 2-3 ਲੱਖ ਕਮਾ ਰਹੀ ਹਾਂ, ਮੈਂ ਪੂਰੀ ਦੁਨੀਆ ਘੁੰਮ ਰਹੀ ਹਾਂ, ਇਹ ਕਿਉਂ ਬਾਹਰ ਜਾ ਰਹੇ ਆ? ਜਾਂ ਨਿਊਜ਼ੀਲੈਂਡ 'ਚ ਮੈਂ ਇੰਟਰਨੈਸ਼ਨਲ ਸਟੂਡੈਂਟ ਨਹੀਂ ਹਾਂ, ਮੈਂ ਸਿਟੀਜ਼ਨ ਹਾਂ, ਮੈਨੂੰ ਫ੍ਰੀ ਪੈਸੇ ਮਿਲਦੇ ਆ ਗਵਰਨਮੈਂਟ ਤੋਂ, ਮੈਂ ਆਰਾਮ ਨਾਲ ਘਰੇ ਰਹਿੰਦੀ ਹਾਂ ਉੱਥੇ, ਨਾ ਮੈਨੂੰ ਰੈਂਟ ਦੀ ਟੈਨਸ਼ਨ ਹੈ, ਨਿਊਜ਼ੀਲੈਂਡ 'ਚ ਕੋਈ ਨਹੀਂ ਹੈ। ਬਟ ਮੈਂ ਦੇਖਿਆ ਕਿ ਜਦੋਂ ਮੈਂ ਦੂਸਰੇ ਬੱਚਿਆਂ ਨੂੰ ਦੇਖ ਰਹੀ ਹਾਂ, ਉਹ ਕਿੰਨੇ ਔਖੇ ਹੋ ਰਹੇ ਆ। ਉਹ ਕਿਉਂ ਔਖੇ ਹੋ ਰਹੇ ਆ? ਮੈਂ ਤਾਂ ਨਾ ਕਦੇ ਪੜ੍ਹਾਂ ਬਾਹਰ ਜਾ ਕੇ, ਇੱਦਾਂ ਦੋ ਦੋ ਸ਼ਿਫਟਾਂ ਲਗਾ ਕੇ ਪੜ੍ਹਾਂ, ਨਾਲੇ ਆਪਦੀ ਹੈਲਥ ਖਰਾਬ ਕਰਾਂ। ਤੇ ਮੈਨੂੰ ਐਂ ਲੱਗਾ ਕਿ ਮੈਨੂੰ ਕੁਝ ਕਰਨ ਦੀ ਲੋੜ ਹੈ। ਤੇ ਉਦੋਂ ਸਾਨੂੰ ਮੌਕਾ ਮਿਲਿਆ ਕਿ ਜਿਹੜੇ ਪਾਪਾ, ਕਿਉਂਕਿ ਪਾਪਾ ਤੇ ਮੈਂ ਮਿਲ ਕੇ ਸੋਚਿਆ ਕਿ ਆਪਾਂ ਸਕਿੱਲ ਸਿਖਾਈਏ ਹੁਣ। ਤੇ ਅਸੀਂ ਪਿਛਲੇ ਸਾਲ ਹੀ 500 ਦੇ ਕਰੀਬ ਲੋਕਾਂ ਨੂੰ ਅਸੀਂ ਸਕਿੱਲ ਸਿਖਾਈਆਂ, ਕੰਪਿਊਟਰ ਸਕਿੱਲਸ।
ਆਇਡੈਂਟੀਫਾਈ ਕੀ ਕੀਤਾ ਵੀ ਆਹ ਚੀਜ਼ ਸਿਖਾਈ ਜਾ ਸਕਦੀ ਹੈ, ਕਿਵੇਂ ਕੀਤਾ?
ਇਹ ਸਿੱਖਿਆ ਕਿਉਂਕਿ ਜਿਹੜੇ ਮੇਰੇ ਫਰੈਂਡਸ ਵੀ ਹੈ ਜੋ ਨਿਊਜ਼ੀਲੈਂਡ ਵਿੱਚ, ਜ਼ਰੂਰੀ ਨਹੀਂ ਹੈ ਕਿ ਅਗਰ ਤੁਸੀਂ ਗ੍ਰੈਜੂਏਸ਼ਨ ਕਰ ਲਈ ਹੈ ਤੁਹਾਨੂੰ ਜੌਬ ਮਿਲ ਰਹੀ ਹੈ, ਨਹੀਂ ਜ਼ਰੂਰੀ। ਜੇ ਤੁਸੀਂ ਕੋਈ ਡਿਗਰੀ ਵੀ ਕੀਤੀ ਹੈ, ਜੋ ਤੁਹਾਨੂੰ ਜੌਬ ਲੈਣ ਲਈ ਸਕਿੱਲਸ ਚਾਹੀਦਾ, ਉਹ ਤੁਹਾਨੂੰ ਯੂਨੀਵਰਸਿਟੀਜ਼ ਨਿਊਜ਼ੀਲੈਂਡ ਦੀਆਂ ਵੀ ਨਹੀਂ ਸਿਖਾ ਰਹੀਆਂ। ਤੁਹਾਨੂੰ ਸਿੱਖਣ ਦੀ ਕੀ ਲੋੜ ਹੈ? ਐਕਸੈਲ, ਪਾਈਥਨ ਜਾਂ ਕੋਈ ਪ੍ਰੋਗਰਾਮਿੰਗ ਜਾਂ ਉਸ ਜੌਬ ਨਾਲ ਰਿਲੇਟਡ ਤੁਹਾਨੂੰ ਐਕਸੈਲ ਤੇ ਮਾਈਕਰੋਸਾਫਟ ਦੀਆਂ ਸਾਰੀਆਂ ਚੀਜ਼ਾਂ, ਜੋ ਕੰਪਿਊਟਰ ਬੇਸਿਕ ਨੌਲੇਜ ਆ, ਉਹ ਤੁਹਾਨੂੰ ਆਉਣੀ ਜ਼ਰੂਰੀ ਹੈ। ਉਹ ਤੁਹਾਨੂੰ ਯੂਨੀਵਰਸਿਟੀਜ਼ ਵੀ ਨਹੀਂ ਸਿਖਾਉਂਦੀਆਂ। ਤੇ ਸਾਨੂੰ ਲੱਗਾ ਕਿ ਜੋ ਆਪਣੇ ਆਸੇ-ਪਾਸੇ ਦੀ ਕਮਿਊਨਿਟੀ ਹੈ, ਇਹਨਾਂ ਨੂੰ ਇਹ ਪਤਾ ਨਹੀਂ ਹੈ ਹਲੇ ਕਿ ਡਿਜੀਟਲ ਐਰਾ ਹੋ ਚੁੱਕਾ ਹੈ, ਕਿਉਂਕਿ ਮੈਂ ਤਾਂ ਆਨਲਾਈਨ ਜੌਬ ਕਰ ਰਹੀ ਸੀ, ਮੈਨੂੰ ਇਹ ਪਤਾ ਸੀਗਾ ਕਿ ਇਹ ਪੋਸੀਬਲ ਹੈ। ਤੇ ਪੰਜਾਬ 'ਚ ਬਹੁਤ ਲੋਕ ਮੋਹਾਲੀ ਵਿੱਚ ਬੈਠੇ ਉਹ ਸਿਲੀਕਨ ਵੈਲੀ ਦਾ ਕੰਮ ਕਰ ਰਹੇ ਨੇ, ਉਹ ਸਾਲ ਵਿੱਚ ਲੱਖ ਲੱਖ US dollar ਕਮਾ ਰਹੇ ਨੇ। ਮੈਨੂੰ ਲੱਗਾ ਕਿ ਆਪਾਂ ਨੂੰ ਕੰਪਿਊਟਰ ਵਾਲੀ ਦਿਸ਼ਾ ਵੱਲ ਸਾਰਿਆਂ ਨੂੰ ਕਰਨ ਦੀ ਲੋੜ ਹੈ। ਅਸੀਂ ਇਹਨਾਂ ਨੂੰ ਜਲਦੀ ਜਲਦੀ ਕੰਪਿਊਟਰ ਸਕਿੱਲ ਸਿਖਾਈਏ, ਔਰਤਾਂ ਨੂੰ ਸਿਖਾਈਏ। ਉਦੋਂ ਇੱਕ ਨਿਊਜ਼ ਵੀ ਸੀ ਕਿ ਇਸਰੋ ਵਿੱਚ ਜੋ ਕੰਮ ਕਰ ਰਹੀਆਂ ਨੇ ਹੁਣ ਕੁਝ, ਕੋਈ ਨਿਊਜ਼ ਮੈਨੂੰ ਪਾਪਾ ਨੇ ਹੀ ਦੱਸੀ ਤੇ ਮੈਂ ਯੋਗਦਾਨ ਮੈਨੂੰ ਲੱਗਦਾ ਪਾਪਾ ਦੇ, ਕਿਉਂਕਿ ਇੰਡੀਆ ਵਿੱਚ ਉਹ ਰਹਿ ਰਹੇ ਸੀ, ਉਹਨਾਂ ਨੇ ਮੈਨੂੰ ਇਹ ਗੱਲਾਂ ਦੱਸੀਆਂ ਕਿ ਇਹ ਹੋ ਰਿਹਾ। ਤੇ ਮੈਨੂੰ ਬਹੁਤ ਵਧੀਆ ਲੱਗਾ ਕਿ ਵੂਮਨ ਹੈ ਜੋ ਉਹ ਕਿਸੇ ਦੀ ਮਦਰਸ, ਉਹ ਇਹ ਚੀਜ਼ਾਂ ਕਰ ਸਕਦੀਆਂ। ਤਾਂ ਉਦੋਂ ਉਸ ਪਿਛਲੇ ਸਾਲ ਸਾਡਾ ਪੂਰਾ ਫੋਕਸ ਹੋ ਗਿਆ ਕਿ ਹੁਣ ਅਸੀਂ ਵੂਮਨ ਨੂੰ ਸਿਖਾਈਏ ਜ਼ਿਆਦਾ ਤੋਂ ਜ਼ਿਆਦਾ। ਅਸੀਂ ਘਰਾਂ ਦੇ ਨੌਕ ਕੀਤੇ ਡੋਰ, ਅਸੀਂ ਕਿਹਾ ਕਿ ਤੁਸੀਂ ਸਿੱਖੋ, ਤੁਸੀਂ ਨਹੀਂ ਸਿੱਖਣਾ, ਅਸੀਂ ਤੁਹਾਨੂੰ ਘਰੇ ਸਿਖਾ ਰਹੇ ਹਾਂ। ਤੇ ਉਦੋਂ ਬਾਅਦ I think ਕਿ ਸਾਡੇ ਨਾਲ ਹੋਰ ਲੋਕ ਜੁੜਦੇ ਗਏ, ਜੁੜਦੇ ਗਏ ਤੇ ਇਸ ਸਾਲ ਸਾਡੇ ਕੋਲ ਬਹੁਤ ਵਧੀਆ ਮੌਕਾ ਹੋਇਆ। ਅਸੀਂ ਫਾਈਨਲੀ ਉਹਨਾਂ ਬੱਚਿਆਂ ਵਿੱਚੋਂ 35 ਬੱਚਿਆਂ ਨੂੰ ਟ੍ਰੇਨ ਕਰ ਰਹੇ ਹਾਂ ਤੇ ਉਹਨਾਂ ਨੂੰ ਕੰਪਨੀ ਜਿਹੜੀ ਇੱਥੇ ਆਈ ਆ, ਉਹ ਜੌਬ ਵੀ ਦੇ ਰਹੀ ਹੈ।
ਇੱਕ ਵਾਰੀ ਅਸੀਂ ਸੋਚ ਲੈਂਦੇ ਹਾਂ ਵੀ ਆਹ ਕੰਮ ਕਰਨਾ ਹੈ। ਪਿੰਡਾਂ 'ਚ ਤੁਸੀਂ ਨਿਊਜ਼ੀਲੈਂਡ ਤੋਂ ਪੜ੍ਹ ਲਿਖ ਕੇ ਆਏ ਹੋ, ਤੁਹਾਡੇ ਲਈ ਤੁਹਾਡੀ ਸੋਚ ਨਵੀਂ ਸੀ। ਨਵੀਂ ਸੋਚ ਨੂੰ ਇੱਥੇ ਇੰਪਲੀਮੈਂਟ ਕਰਨਾ ਇੰਨਾ ਸੌਖਾ ਨਹੀਂ ਹੈ। ਇੰਪਲੀਮੈਂਟ ਕੀਤਾ ਜਦੋਂ, ਡੋਰ ਨੌਕ ਕੀਤੇ, ਕਿਵੇਂ ਲੱਗਿਆ?
I think ਉਸ ਪਿਛਲੇ ਸਾਲ ਸਾਡੇ 'ਚ ਇੱਕ ਬਹੁਤ ਜ਼ਿਆਦਾ ਜੋਸ਼ ਆਇਆ ਹੋਇਆ ਸੀ, ਬਹੁਤ ਜ਼ਿਆਦਾ, ਜੋ ਹੁਣ ਵੀ ਹੈ, ਬਟ ਅਸੀਂ ਬਹੁਤ, ਸਾਡੇ ਨਾਲ ਬਹੁਤ ਇੰਟਰਨੈਸ਼ਨਲ ਜਿਹੜੇ ਸਾਡੇ ਫਰੈਂਡਸ ਆਉਂਦੇ ਰਹਿੰਦੇ ਆ, ਤੇ ਉਦੋਂ I think ਸਾਡੀ ਜੋ ਟੀਮ ਬਣ ਚੁੱਕੀ ਸੀ, ਹਰ ਕੋਈ ਚਾਹੁੰਦਾ ਸੀ ਕਿ ਹੁਣ ਇਹ ਮਿਸ਼ਨ ਹੈ, ਅਸੀਂ ਬਸ ਇਹਨੂੰ ਕਰ ਦਈਏ। ਅਸੀਂ ਇਹ ਕੋਸ਼ਿਸ਼ ਕਰ ਰਹੇ ਸੀ ਕਿ ਆਸੇ-ਪਾਸੇ ਦੇ ਪਿੰਡਾਂ ਵਿੱਚ ਅਸੀਂ ਘਰੇ ਜਾਈਏ, ਉਹਨਾਂ ਨੂੰ ਕਹੀਏ, ਕਿਉਂਕਿ ਸਾਡਾ ਸਕੂਲ ਆ, ਉਹਨਾਂ ਦੇ ਬੱਚੇ ਜੋ ਸਕੂਲ ਬੱਚੇ ਆ, ਉਹਨਾਂ ਦੇ ਮਦਰਸ ਹੈ, ਅਸੀਂ ਉਹਨਾਂ ਨੂੰ ਕਿਹਾ ਸਾਡੇ ਨਾਲ ਜੁੜੋ, ਜੋ ਉਹਨਾਂ ਦੇ ਅੱਗੇ ਅੱਗੇ ਫਰੈਂਡਸ ਹੈ, ਉਹਨਾਂ ਨੂੰ ਕਿਹਾ ਸਾਡੇ ਨਾਲ ਜੁੜੋ। ਤੇ ਕੁਛ ਬਹੁਤ ਮੁਸ਼ਕਿਲਾਂ ਵੀ ਆਈਆਂ, ਕਿਉਂਕਿ ਕਾਫੀ ਟਾਈਮ ਇੱਦਾਂ ਬੋਲਦੇ ਸੀ ਕਿ ਨਹੀਂ ਭੇਜਣਾ, ਨਹੀਂ ਸਿਖਾਉਣਾ, ਬਟ ਉਦੋਂ ਅਸੀਂ ਆਪਦੇ ਲੈਪਟਾਪਸ ਲੈ ਕੇ ਅਸੀਂ ਉਹਨਾਂ ਦੇ ਘਰੇ ਗਏ, ਅਸੀਂ ਉਹਨਾਂ ਨੂੰ ਘਰੇ ਬਹਿ ਕੇ ਸਿਖਾਇਆ।
ਕੀ ਸਿਖਾਇਆ ਪਹਿਲਾਂ?
ਪਹਿਲਾਂ ਅਸੀਂ ਉਹਨਾਂ ਨੂੰ ਸਿਖਾਏ ਜਿਵੇਂ ਐਕਸਲ ਦੇ ਫਾਰਮੂਲਾਸ, ਤੇ ਪਿਛਲੇ ਸਾਲ ਸਾਡੇ ਨਾਲ ਸੀਗਾ ਜਿਵੇਂ ਜੋਨਾਥਨ ਫਰੋਮ ਬੈਲਜੀਅਮ ਆਏ ਹੋਏ ਸੀ, ਜੋ ਸਾਡੇ ਇੰਟਰਨੈਸ਼ਨਲ ਫਰੈਂਡਸ ਸੀਗੇ, ਤੇ ਐਂਡਰੀਆ ਸੀ ਯੂਕੇ ਤੋਂ। ਤੇ ਇਹ ਵਾਲੇ ਸਕੂਲ ਵਿੱਚ ਜਿੰਨੇ ਵੀ ਹਾਲਸ ਹੈ, ਅਸੀਂ ਸਾਰੇ ਉਹਨਾਂ ਨੇ ਇੰਨਾ ਜ਼ਿਆਦਾ ਕੰਮ ਕੀਤਾ। I think ਕਿ ਅਸੀਂ ਤਾਂ ਕੀਤਾ ਕੀਤਾ, ਨਾਲ ਨਾਲ ਉਹਨਾਂ ਨੇ ਜੋ ਦੂਸਰੇ ਕੰਟਰੀਜ਼ ਦੇ, ਉਹਨਾਂ ਨੇ ਆ ਕੇ ਇੰਡੀਆ 'ਚ ਇੰਨਾ ਜ਼ਿਆਦਾ ਕੰਮ ਕੀਤਾ ਕਿ ਸਾਰਿਆਂ ਵਿੱਚ ਇਹ ਹੋ ਰਿਹਾ ਸੀ ਕਿ ਸਾਨੂੰ ਗੋਰੇ ਪੜ੍ਹਾ ਰਹੇ ਆ, ਸਾਨੂੰ ਇਹ ਚੀਜ਼ਾਂ ਸਿਖਾਈਆਂ ਜਾ ਰਹੀਆਂ। ਉਹਨਾਂ 'ਚ ਇੱਕ ਜੋਸ਼ ਆਇਆ ਹੋਇਆ ਸੀ ਕਿ ਅਸੀਂ ਸਿੱਖੀਏ, ਅਸੀਂ ਜਲਦੀ ਕਰੀਏ। ਤੇ ਉਹਨਾਂ ਨੂੰ ਐਕਸੈਲ ਦੇ ਫਾਰਮੂਲਾ ਸਿਖਾਏ, ਕਿਉਂਕਿ ਜੋ ਐਂਡਰੀਆ ਸੀ ਉਹ ਖੁਦ ਫਾਈਨੈਂਸ ਵਿੱਚ ਕੰਮ ਕਰ ਰਿਹਾ ਸੀ, ਤਾਂ ਉਹਨੂੰ ਪਤਾ ਸੀ ਕਿ ਇਹ ਚੀਜ਼ਾਂ ਚਾਹੀਦੀਆਂ ਜੌਬਸ ਲਈ, ਕੀ ਚੀਜ਼ਾਂ ਚਾਹੀਦੀਆਂ, ਉਹ ਡਿਫਰੈਂਟ ਹੁੰਦੀਆਂ ਕਾਫੀ। ਅਕਸਰ ਤੁਹਾਨੂੰ ਜਿਵੇਂ ਪਤਾ ਹੋਏਗਾ ਕਿ ਤੁਸੀਂ ਜੇ ਯੂਨੀ 'ਚ ਜੋ ਪੜ੍ਹ ਲਿਆ, ਨਿਊਜ਼ੀਲੈਂਡ 'ਚ ਤਾਂ ਇੱਦਾਂ ਹੀ ਹੈ, ਯੂਨੀ 'ਚ ਤੁਸੀਂ ਪੜ੍ਹ ਲਿਆ, ਉਹ ਡਿਗਰੀ ਲੈ ਲਈ, ਜ਼ਰੂਰੀ ਨਹੀਂ ਹੈ ਤੁਹਾਨੂੰ ਜੌਬ ਮਿਲੇਗੀ। ਜੌਬ ਲਈ ਟ੍ਰੇਨਿੰਗ ਅਲੱਗ ਹੁੰਦੀ ਹੈ, ਤੇ ਮੈਂ ਇਸ ਲਈ ਬੋਲਦੀ ਹਾਂ ਜ਼ਰੂਰੀ ਨਹੀਂ ਹੈ।
ਸਾਰੇ ਜਗ੍ਹਾ, ਸਾਰੀ ਦੁਨੀਆ 'ਚ ਇੱਕੋ ਹੀ ਕਹਾਣੀ ਹੈ।
ਯਾ, ਸਾਰੀ ਸੇਮ ਚੀਜ਼ ਹੈ, ਤੋ ਜੌਬ ਲਈ ਟ੍ਰੇਨਿੰਗ ਉਹ ਡਿਫਰੈਂਟ ਹੈ। ਸੋ I think ਕਿ ਇਸ ਲਈ ਮੈਂ ਬੋਲਦੀ ਹਾਂ ਕਿ ਤੁਹਾਡਾ ਕੁਝ ਡਿਗਰੀ ਅਚੀਵ ਕਰਨਾ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਜੋ ਤੁਹਾਨੂੰ ਟ੍ਰੇਨਿੰਗ ਸਕਿੱਲਸ ਰਿਕੁਆਇਰਡ ਉਹ ਤੁਹਾਡੇ ਕੋਲ ਹੋਣ ਤੇ ਅਰਲੀ ਔਨ ਲਾਈਫ ਤੋਂ ਤੁਹਾਡੇ ਕੋਲ ਹੋਣ।
ਅੱਛਾ, ਜਿਹੜੀਆਂ ਇਹ ਚੀਜ਼ਾਂ ਸਿਖਾਈਆਂ, ਤੁਹਾਨੂੰ ਕੀ ਲੱਗਦਾ ਸੀ ਵੀ ਇਹ ਚੀਜ਼ਾਂ ਸਿਖਾਉਣ ਨਾਲ ਕਿਹੜੀ ਜੌਬ ਕ੍ਰੀਏਟ ਹੋ ਸਕਦੀ ਹੈ?
I think ਉਸ ਟਾਈਮ ਸਾਨੂੰ ਇੱਦਾਂ ਸੀਗਾ ਕਿ ਅਸੀਂ ਪਹਿਲਾਂ ਰੈਡੀ ਕਰੀਏ ਆਪਦੀ ਆਰਮੀ ਹੈ ਜੋ, ਆਪਦੇ ਬੱਚਿਆਂ ਨੂੰ ਰੈਡੀ ਕਰੀਏ, ਤਾਂ ਕਿ ਸਾਨੂੰ ਕੰਪਨੀਜ਼ ਆ ਕੇ ਮਿਲਣ, ਉਹਨਾਂ ਨੂੰ ਕਹਿਣ ਕਿ ਓਕੇ, ਹੁਣ ਅਸੀਂ ਇਹਨਾਂ ਨੂੰ ਜੌਬਸ ਦੇਵਾਂਗੇ। ਅਸੀਂ ਉਹਨਾਂ ਨੂੰ ਵੀ ਕਿਹਾ ਕਿ this is a good pathway, ਤੇ ਉਹੀ it was a step ਕਿ ਚਲੇ ਚਲੋ, ਚਲੇ ਚਲੋ, ਤੇ ਕੋਈ ਤੁਹਾਨੂੰ ਮਿਲ ਗਿਆ, ਤੇ ਉਵੇਂ ਹੀ ਹੁਣ ਸਾਨੂੰ ਕੋਈ ਮਿਲ ਚੁੱਕਾ ਹੈ, ਤੇ I think it's such a good thing ਕਿ ਇੱਥੇ ਕੰਮ ਵੀ ਸ਼ੁਰੂ ਹੋ ਚੁੱਕਾ ਹੈ।
ਡਿਸਪੈਚਿੰਗ ਨਾਲ ਕਰ ਰਹੇ ਨੇ ਬੱਚੇ ਟ੍ਰੇਨਿੰਗ ਕਰ?
ਯਾ, ਸੋ ਹੁਣ ਦੋ ਕੰਪਨੀਜ਼ ਸਾਡੇ ਨਾਲ ਕੰਮ ਕਰ ਰਹੀਆਂ ਨੇ, ਤੇ ਇੱਕ ਕੰਮ ਹੈ ਲੋਜਿਸਟਿਕ ਮੈਨੇਜਮੈਂਟ ਦਾ, ਉਹਦੇ ਵਿੱਚ ਉਹ ਟਰੱਕਿੰਗ ਦਾ ਕੰਮ ਕਰ ਰਹੀਆਂ, ਡਿਸਪੈਚਿੰਗ ਦਾ ਜਿਵੇਂ ਤੁਸੀਂ ਬੋਲਿਆ, ਉਹ ਰਾਤ ਦਾ ਕੰਮ ਹੁੰਦਾ। ਉਹ ਫਿਲਹਾਲ ਇੱਕ ਪਰਸਨ ਕੰਮ ਕਰ ਰਹੇ ਨੇ, ਉਹ ਹੋਰ ਟ੍ਰੇਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੋ ਸਕੂਲ ਵਿੱਚ ਕੰਮ ਹੋ ਰਿਹਾ, ਜੋ ਸਕਿੱਲ ਸੈਂਟਰ ਅਸੀਂ ਖੋਲ੍ਹਿਆ, ਉਹ BPO ਦਾ ਕੰਮ ਹੋ ਰਿਹਾ। ਉਹਦੇ ਵਿੱਚ ਅਸੀਂ ਅਰਾਊਂਡ 35 ਦੇ ਬੱਚੇ ਆ, ਤੇ ਉਹਨਾਂ ਵਿੱਚੋਂ ਉਹ ਔਰਤਾਂ ਵੀ ਨੇ ਜਿਨ੍ਹਾਂ ਨੂੰ ਅਸੀਂ ਪਿਛਲੇ ਸਾਲ ਕੰਮ ਸਿਖਾਇਆ, ਤੇ ਉਹ ਬੱਚੇ ਵੀ ਨੇ, ਤੇ ਉਹਨਾਂ ਨੇ ਇਸ ਹੁਣ ਉਹ ਟ੍ਰੇਨਿੰਗ ਕਰ ਰਹੇ ਸੀ, ਇਸ ਮੰਥ ਸ਼ੁਰੂ ਹੋ ਗਿਆ, ਇਸ ਮੰਥ ਤੇ 28th ਤੋਂ ਬਾਅਦ ਉਹਨਾਂ ਨੂੰ ਪੈਸੇ ਵੀ ਮਿਲਣੇ ਸ਼ੁਰੂ ਹੋ ਜਾਣੇ ਆ।
ਬਿਲਕੁਲ ਬਿਲਕੁਲ। ਜਿਹੜੀਆਂ ਬਿਲਕੁਲ ਘਰੇ ਬੈਠੀਆਂ ਸੀ ਤੇ ਜਿਨ੍ਹਾਂ ਨੇ ਕਦੇ ਆਸ ਨਹੀਂ ਸੀ ਕੀਤੀ ਜਾਂ ਉਮੀਦ ਨਹੀਂ ਸੀ ਵੀ ਅਸੀਂ ਬਾਹਰ ਜਾਵਾਂਗੇ, ਉਹ ਹੁਣ ਆਪਦੇ ਪਿੰਡ 'ਚ ਹੀ ਕਮਾਉਣ ਲੱਗ ਗਈਆਂ।
ਹਾਂਜੀ। ਐਗਜ਼ੈਕਟਲੀ, ਤੇ ਇਹੀ ਸਾਡੀ ਵਿਜ਼ਨ ਹੈ, ਕਿਉਂਕਿ ਕਿਉਂ ਆਪਾਂ ਨੂੰ ਸਭ ਕੁਝ ਛੱਡ ਕੇ ਕਿਤੇ ਜਾਣਾ ਪੈ ਰਿਹਾ ਪੈਸੇ ਕਮਾਉਣ ਲਈ? ਕਿਉਂ ਨਹੀਂ ਆਪਾਂ ਸਹੀ ਰਸਤਿਆਂ ਨਾਲ ਇੱਥੇ ਹੀ ਆਪਦੇ ਰਾਹ ਖੁਦ ਬਣਾ ਸਕਦੇ ਹਾਂ? I think it's a digital era. ਅਗਰ ਤੁਹਾਡੇ ਕੋਲ ਸਹੀ ਸਕਿੱਲਸ ਹੈ, you can do anything.
ਕਿਤੇ ਵੀ ਬੈਠ ਕੇ ਕੁਝ ਵੀ ਕਰ ਸਕਦੇ ਹੋ।
ਕਿਤੇ ਵੀ ਬੈਠ ਕੇ ਤੁਸੀਂ ਕੁਝ ਵੀ ਕਰ ਸਕਦੇ ਹੋ ਤੇ ਜ਼ਰੂਰੀ ਨਹੀਂ ਹੈ ਕੰਪਿਊਟਰ ਸਕਿੱਲਸ ਹੋਣ। ਤੁਹਾਨੂੰ ਕੰਪਿਊਟਰ ਸਕਿੱਲਸ ਚਾਹੀਦੀਆਂ ਅੱਜ ਕੱਲ੍ਹ। It's demand ਆ ਕਿ ਤੁਸੀਂ ਡਿਜੀਟਲ ਮਾਰਕੀਟਿੰਗ ਤੁਹਾਨੂੰ ਹੋਵੇ, ਤੁਸੀਂ ਕੋਈ ਚੀਜ਼ ਸ਼ੁਰੂ ਕਰ ਰਹੇ ਹੋ, ਉਹਨੂੰ ਤੁਸੀਂ ਪ੍ਰਮੋਟ ਕਰਨਾ, ਉਹਦੇ ਲਈ ਤੁਹਾਨੂੰ ਸਭ ਆਨਲਾਈਨ ਕਰਨਾ ਪੈਂਦਾ। ਬਟ ਨਾਲ it's good, ਮੈਨੂੰ ਲੱਗਦਾ ਵਧੀਆ ਗੱਲ ਹੈ। ਬਟ ਜਿਹੜੇ ਬੱਚੇ ਬਾਹਰ ਹੈ, ਅਗਰ ਉਹ ਡੇਅਰੀ ਫਾਰਮਿੰਗ ਦੇ ਉਹਨਾਂ ਦੇ ਆਈਡੀਆਜ਼, ਉਹ ਇੱਥੇ ਆ ਕੇ ਡੇਅਰੀ ਫਾਰਮ ਸ਼ੁਰੂ ਕਰਨ। ਆਪਾਂ ਬਾਹਰ ਜਾ ਰਹੇ ਹਾਂ, ਉਹ ਗਲਤ ਗੱਲ ਨਹੀਂ ਆ। ਘੁੰਮੋ ਫਿਰੋ, ਚੀਜ਼ਾਂ ਸਿੱਖੋ, ਬਟ ਉਹਨੂੰ ਆਪਦੇ ਲੋਕਾਂ ਲਈ ਇੰਪਲੀਮੈਂਟ ਕਰੋ ਤਾਂ ਕਿ ਇੱਥੇ ਵੀ ਬੈਨੀਫਿਟ ਹੋਏ। I think ਕਿ ਆਪਾਂ ਨੂੰ ਖੁਦ, ਅਗਰ ਮੈਂ ਨਿਊਜ਼ੀਲੈਂਡ 'ਚ ਰਵਾਂ, I think ਮੈਂ ਖੁਸ਼ ਲਾਈਫ ਜੀ ਲੂੰ, ਬਟ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਸਕੂਲ ਦੇ ਬੱਚੇ ਆ, ਇਹ ਵੀ ਉਹ ਦੇਖਣ ਜੋ ਮੈਂ ਦੇਖਿਆ। ਇਹਨਾਂ ਨੂੰ ਵੀ ਉਵੇਂ ਦੀਆਂ ਹੀ ਓਪਰਚੁਨਿਟੀਜ਼ ਮਿਲਣ ਜੋ ਮੈਨੂੰ ਈਜ਼ੀਲੀ ਮਿਲੀਆਂ, ਕਿਉਂਕਿ ਸ਼ਾਇਦ ਮੈਂ ਸਿਟੀਜ਼ਨ ਸੀ। ਉਹਨਾਂ ਨੂੰ ਸਟਰਗਲ ਕਰਨਾ ਪੈਂਦਾ, ਉੱਥੇ ਜਾ ਕੇ ਜ਼ਿਆਦਾ ਜੌਬਸ ਕਰਨੀਆਂ ਪੈਂਦੀਆਂ। ਸੋ
ਨੈਕਸਟ ਟਾਰਗੇਟ ਕੀ ਹੈ?
ਮੇਰਾ ਨੈਕਸਟ ਟਾਰਗੇਟ ਕੀ ਹੈ? ਮੇਰਾ ਨੈਕਸਟ ਟਾਰਗੇਟ ਹੈ ਕਿ ਮੈਂ ਇਹੀ ਕੰਮ ਕਰੀ ਜਾਵਾਂ ਜਿਵੇਂ ਉਹ ਸਟੈਪ ਚੱਲੀ ਜਾ ਰਹੇ ਸੀਗੇ। ਅਸੀਂ ਇਹ ਸੋਚਿਆ ਨਹੀਂ ਸੀਗਾ ਕਿ ਸਾਨੂੰ ਕੰਪਨੀਜ਼ ਮਿਲਣਗੀਆਂ, ਕੰਮ ਸ਼ੁਰੂ ਹੋਏਗਾ। ਅਸੀਂ ਤਾਂ ਇਹ ਸੋਚਿਆ ਕਿ ਪਹਿਲਾਂ ਅਸੀਂ ਕੁਝ ਕੰਮ ਕਰੀਏ। ਉਹ ਅਸੀਂ ਕੰਮ ਕਰਤਾ, ਉਹ ਕੰਪਨੀਜ਼ ਨੇ ਰੈਕਗਨਾਈਜ਼ ਕੀਤਾ, ਉਹਨਾਂ ਨੇ ਬੱਚੇ ਹਾਇਰ ਕਰ ਲਏ, ਟ੍ਰੇਨਿੰਗ ਦੇਣੀ ਸ਼ੁਰੂ ਕਰਤੀ। ਹੁਣ ਸਾਡਾ ਕੰਮ ਇਹ ਨੈਕਸਟ ਸਟੈਪ ਇਹ ਹੈ ਕਿ ਅਸੀਂ ਹੋਰ ਬੱਚੇ ਟ੍ਰੇਨ ਕਰੀਏ।
ਇਹ ਜੌਬ ਸੈਂਟਰ ਇੱਥੇ ਹੀ ਬਣਾਤਾ?
ਹਾਂਜੀ, ਇਹ ਜੌਬ ਸੈਂਟਰ ਇੱਥੇ ਬਣ ਗਿਆ।
ਟ੍ਰੇਨਿੰਗ ਸੈਂਟਰ ਵੀ ਇੱਥੇ ਹੈ, ਜੌਬ ਵੀ ਇੱਥੇ।
ਟ੍ਰੇਨਿੰਗ ਸੈਂਟਰ ਵੀ ਇੱਥੇ ਹੈ, ਜੌਬ ਸੈਂਟਰ ਵੀ ਇੱਥੇ ਹੀ ਹੈ, ਸਕੂਲ 'ਚ ਹੀ ਹੈ।
ਮੈਂ ਇੱਕ ਪੁੱਛਣਾ ਚਾਹੂੰਗਾ ਵੀ ਜਦੋਂ ਤੁਸੀਂ ਬੱਚਿਆਂ ਨੂੰ ਲੈਣ ਗਏ, ਬੱਚਿਆਂ ਦੀ ਮਦਰਸ ਜਾਂ ਵੱਡੇ ਬੱਚੇ ਸੀਗੇ ਉਮਰ ਦੇ, ਜਿਨ੍ਹਾਂ ਨੂੰ ਲੈਣ ਗਏ, ਉਹਨਾਂ ਦੇ ਮਨ 'ਚ ਸ਼ੰਕਾਵਾਂ ਕੀ ਸੀ ਜਾਂ ਕੰਪਲਿਕੇਸ਼ਨਸ ਕੀ ਸੀ?
I think ਕਾਫੀ ਪਹਿਲੀ ਗੱਲ ਇਹ ਹੁੰਦਾ ਕਿ ਸਮਟਾਈਮਸ ਉਹਨਾਂ ਨੂੰ ਇੱਦਾਂ ਲੱਗਦਾ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂ ਹੈ, ਇਹਦੇ ਚੋਂ ਨਿਕਲ ਕੀ ਰਿਹਾ। ਤੇ I think ਇਹਨੂੰ ਜੇ ਰੀਵਰਡ ਕੀਤਾ ਜਾਏ, ਕਾਫੀ ਵਾਰੀ ਮੈਨੂੰ ਇਹ ਵੀ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਤੁਸੀਂ ਉਹਨਾਂ ਨੂੰ ਮੋਟੀਵੇਟ ਕਿਵੇਂ ਕੀਤਾ ਕਿ ਬਾਹਰ ਨਿਕਲੋ, ਆਓ। ਤੇ I think ਮੇਰਾ ਟਾਰਗੇਟ ਇਹ ਸੀ ਮੈਂ ਵੂਮਨ ਨੂੰ ਕਰਾਂ, ਤੇ ਉਹ ਇਸ ਲਈ ਪੋਸੀਬਲ ਸੀ ਕਿਉਂਕਿ ਉਹਨਾਂ ਨੂੰ ਮੈਂ ਦੇਖਿਆ, ਆਹ ਦੇਖੋ, ਆਹ ਮੇਰਾ ਇੰਸਟਾਗ੍ਰਾਮ ਹੈ, ਇਹ ਮੈਂ ਘੁੰਮ ਰਹੀ ਹਾਂ, ਆਹ ਮੈਂ ਕਿੱਥੇ ਹਾਂ, ਯੂਰਪ 'ਚ ਆ, ਮੈਂ ਸਪੇਨ ਹੈ, ਮੈਂ ਫਰਾਂਸ ਹੈ, ਮੈਂ ਇਟਲੀ ਹੈ। ਇਹ ਕਿਵੇਂ ਹੈ? ਕਿਹਦੇ ਪੈਸੇ ਹੈ? ਮੇਰੇ ਪਾਪਾ ਦੇ ਪੈਸੇ ਹੈ ਕਿ ਮੇਰੇ ਪੈਸੇ ਹੈ? ਜਦੋਂ ਉਹਨਾਂ ਨੂੰ ਮੈਂ ਦੱਸਦੀ ਹਾਂ ਇਹ ਮੇਰੇ ਪੈਸੇ ਹੈ, ਮੈਂ ਤੁਹਾਡੇ ਅੱਗੇ ਲਾਈਵ ਐਗਜ਼ਾਮਪਲ ਹੈ ਕਿ ਮੈਨੂੰ ਕਿਸੇ ਦੇ ਡਿਪੈਂਡ ਕਰਨ ਦੀ ਲੋੜ ਨਹੀਂ ਹੈ, ਮੇਰਾ ਮਨ ਕਰਦਾ ਮੈਂ ਕਿਤੇ ਵੀ ਫਲਾਈਟ ਲੈ ਕੇ ਜਾ ਸਕਦੀ ਹਾਂ। ਕਿਉਂ ਬੱਚੇ ਬਾਹਰ ਜਾ ਰਹੇ ਆ? ਉਹਨਾਂ ਨੂੰ ਇਹੀ ਇੰਡੀਪੈਂਡੈਂਸ ਚਾਹੀਦੀ ਹੈ, ਉਹਨਾਂ ਨੂੰ ਫਾਈਨੈਂਸ਼ੀਅਲ ਇੰਡੀਪੈਂਡੈਂਸ ਚਾਹੀਦੀ ਹੈ। ਮੈਨੂੰ ਪਤਾ ਹੈ ਕਿ ਹਰ ਵੂਮਨ ਨੂੰ ਅੰਦਰੋਂ ਇਹੀ ਚਾਹੀਦਾ, ਸ਼ਾਇਦ ਕੁਝ ਉਹਨਾਂ ਦੇ ਮਜਬੂਰੀਆਂ ਹੋਣਗੇ।
ਸਾਰੇ ਮਨੁੱਖਾਂ ਨੂੰ ਵੀ ਚਾਹੀਦਾ ਜੀ, ਚਾਹੇ ਉਹ ਔਰਤ ਹੈ ਚਾਹੇ ਮਰਦ ਹੈ।
ਸਾਰੇ ਮਨੁੱਖਾਂ ਨੂੰ ਇਹ ਚਾਹੀਦਾ, ਸਾਰੇ ਹਰ ਕੋਈ, ਹਰ ਕਿਸੇ ਨੂੰ ਇਹੀ ਚਾਹੀਦਾ। ਸੋ I think ਕਿ ਉਹਨਾਂ ਨੂੰ ਅਸੀਂ ਜਿਵੇਂ ਸਾਡੇ ਸਕੂਲ ਐਨੂਅਲ ਫੰਕਸ਼ਨ ਹੁੰਦੇ ਆ, ਅਸੀਂ ਫੰਕਸ਼ਨ ਵੀ ਇਸ ਥੀਮ 'ਤੇ ਰੱਖਿਆ ਕਿ ਅਸੀਂ ਪੰਜਾਬੀ 'ਚ ਰੱਖੀਏ। ਉਹ ਯੂਜੂਅਲੀ ਇੰਗਲਿਸ਼ ਕਰਦੇ ਆ, ਕਿ ਅਸੀਂ ਸਾਰਿਆਂ ਨੂੰ, ਸਾਰਿਆਂ ਤੱਕ ਆਵਾਜ਼ਾਂ ਜਾਣ, ਸਾਰਿਆਂ ਨੂੰ ਸਮਝ ਆਏ ਕਿ ਅਸੀਂ
ਇੱਕ ਚੀਜ਼ ਮੈਂ ਹੋਰ ਇੰਗਲਿਸ਼ ਵੀ ਇੱਕ ਔਖ ਲੱਗਦੀ ਹੈ ਸਾਨੂੰ ਵੀ, ਜੇ ਸਾਨੂੰ ਅੰਗਰੇਜ਼ੀ ਨਹੀਂ ਆਉਂਦੀ, ਅਸੀਂ ਡਿਜੀਟਲੀ ਕੰਮ ਨਹੀਂ ਕਰ ਸਕਦੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
I think ਕਿ ਇਹ, ਸੌਰੀ, ਤੁਹਾਡਾ ਕੁਐਸਚਨ ਸੀਗਾ ਕਿ ਇੰਗਲਿਸ਼ ਨਹੀਂ ਆਉਂਦੀ
ਇੰਗਲਿਸ਼ ਜੇ ਨਹੀਂ ਆਉਂਦੀ ਤੇ ਜਿਹੜੇ ਹੁਣ ਵੱਡੀ ਏਜ ਦੇ ਕਈ ਲੰਘ ਗਏ ਉਸ ਗੱਲ ਚੋਂ ਵੀ ਇੰਗਲਿਸ਼ ਨਹੀਂ ਆਉਂਦੀ, ਇਹ ਵੀ ਇੱਕ ਚੈਲੰਜ ਹੈ, ਅਸੀਂ ਬਾਹਰ ਆਨਲਾਈਨ ਕਿਵੇਂ ਕੰਮ ਕਰਾਂਗੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਮੈਨੂੰ ਲੱਗਦਾ ਇਹ ਕੋਈ ਔਖੀ ਗੱਲ ਨਹੀਂ ਹੈ। ਪੰਜਾਬ ਦਾ ਕੰਮ ਹੈ, ਉਹ ਪੰਜਾਬੀ 'ਚ ਹੀ ਹੈ।
ਹੂੰ ਹੂੰ
ਜੇ ਤੁਸੀਂ ਦੇਖੋ, ਪੂਰੀ ਦੁਨੀਆ 'ਚ ਆਪਣੇ ਪੰਜਾਬੀ ਬੈਠੇ ਆ। ਜਿਹੜੇ ਬਾਹਰ ਪੰਜਾਬੀ, ਉਹਨਾਂ ਨੂੰ ਵੀ ਲੋਨ ਚਾਹੀਦੇ ਆ। ਜਿਹੜੇ ਬਾਹਰ ਪੰਜਾਬੀ, ਉਹਨਾਂ ਨੂੰ ਵੀ ਇਹੀ ਕੰਮ ਚਾਹੀਦਾ, ਉਹਨਾਂ ਨੂੰ ਵੀ ਕਾਲ ਸੈਂਟਰ ਵਾਲੇ ਚਾਹੀਦੇ ਆ। ਤੇ ਅਸੀਂ ਉਹਨਾਂ ਨੂੰ ਪੰਜਾਬੀ 'ਚ ਹੀ ਬੋਲਦੇ ਹਾਂ। ਚਾਹੇ ਆਕਲੈਂਡ 'ਚ ਚਲੇ ਜਾਓ, ਤੁਸੀਂ ਆਕਲੈਂਡ ਵਿੱਚ ਜਾਓਗੇ, ਉਹ ਤੁਹਾਨੂੰ ਮਿਨੀ ਪੰਜਾਬ ਹੀ ਲੱਗੇਗਾ। ਤੁਸੀਂ ਯੂਕੇ ਵਿੱਚ ਜਾਓਗੇ, ਤੁਹਾਨੂੰ ਮਿਨੀ ਪੰਜਾਬ ਹੀ ਲੱਗੇਗਾ। ਕੈਨੇਡਾ ਵੀ ਪੰਜਾਬ ਹੀ ਲੱਗੇਗਾ। ਮੈਨੂੰ ਲੱਗਦਾ ਕਿ ਪੰਜਾਬੀ, ਮੈਂ ਕਿਤੇ ਯੂਕੇ ਵਿੱਚ ਸੀ ਤੇ ਮੈਂ ਗੁਰਦੁਆਰਾ ਸਾਹਿਬ ਵਿੱਚ ਸੀ ਉੱਥੇ, ਤੇ ਉਹਨਾਂ ਨੇ ਉੱਥੇ ਉਹ ਬੋਲ ਰਹੇ ਸੀ ਕਿ ਹੁਣ ਪੰਜਾਬੀ ਇੱਕ ਅਫੀਸ਼ੀਅਲ ਲੈਂਗੁਏਜ ਹੈ ਉਹਨਾਂ ਦੀ ਯੂਨੀਵਰਸਿਟੀਜ਼ ਵਿੱਚ। ਉੱਥੇ ਉਹ ਉਹਨਾਂ ਨੂੰ ਸਪੀਚ ਦੇ ਰਹੇ ਸੀ ਕਿ ਕਿੰਨੀ ਵਧੀਆ ਗੱਲ ਹੈ। ਤੇ ਮੈਨੂੰ ਲੱਗਦਾ ਕਿ ਵਧੀਆ ਗੱਲ ਹੈ ਕਿ ਉਹਨਾਂ ਦੀ ਪੰਜਾਬੀ ਹੈ। ਪੰਜਾਬੀ ਦੀ ਪਹੁੰਚ ਵੀ ਬਹੁਤ ਦੂਰ ਤੱਕ ਹੈ। ਜ਼ਰੂਰੀ ਨਹੀਂ ਹੈ ਕਿ ਉਹ ਇੱਥੋਂ ਤੱਕ ਹੀ ਲਿਮਿਟਡ ਹੈ ਜਾਂ ਸ਼ਾਇਦ ਉਹਨਾਂ ਨੂੰ ਕੋਈ ਜੌਬਸ ਨਾ ਮਿਲੇ।
ਜਾਣੀ ਤੁਹਾਨੂੰ ਜਦੋਂ ਜਿਹੜੇ ਸਕਿੱਲ ਆਉਂਦਾ ਹੈ, ਭਾਸ਼ਾ ਦਾ ਕੋਈ ਸਰਹੱਦ ਨਹੀਂ।
ਭਾਸ਼ਾ ਉਹਦਾ ਕੋਈ ਰੁਕਾਵਟ ਨਹੀਂ ਹੈ ਉਹਦੇ ਵਿੱਚ।
ਹਾਂਜੀ।
ਜ਼ਰੂਰੀ ਨਹੀਂ ਹੈ ਕਿ ਅਗਰ ਤੁਹਾਨੂੰ ਇੱਕ ਭਾਸ਼ਾ ਹੀ ਆਉਂਦੀ ਹੈ, ਉਹੀ ਹੋਏਗਾ। ਜੇ ਚੈਟ GPT ਹੈ ਜਾਂ ਅੱਜ ਕੱਲ੍ਹ ਦਾ AI ਹੈ, ਉਹ AI ਨੂੰ ਡਿਵੈਲਪਰਸ ਵੀ, ਉਹਨਾਂ ਨੂੰ ਪੰਜਾਬੀ ਡਿਵੈਲਪਰਸ ਵੀ ਚਾਹੀਦੇ ਆ, ਕਿਉਂਕਿ ਰੋਬੋਟ ਤਾਂ ਬਣ ਰਿਹਾ ਹੈ, ਪੰਜਾਬੀ ਤਾਂ ਰੋਬੋਟ ਨੂੰ ਆਪੇ ਹੀ ਸਿਖਾਣੀ ਹੈ ਨਾ।
ਹੂੰ
ਸੋ ਜੌਬਸ ਤਾਂ I think ਕੋਈ ਰੁਕਾਵਟ ਨਹੀਂ ਹੈ। ਜੇ ਤੁਸੀਂ ਸੋਚ ਲਿਆ, ਤੁਸੀਂ ਠਾਣ ਲਿਆ, ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਖੁੱਲੋ, ਆਜ਼ਾਦ ਹੋਵੋ, ਆਪਦੀ ਆਜ਼ਾਦੀ ਪਾਓ। ਜ਼ਰੂਰੀ ਨਹੀਂ ਆਜ਼ਾਦ ਲਈ ਤੁਸੀਂ ਕਿਤੇ ਜਾਣਾ ਹੈ, ਤੁਸੀਂ ਘਰੇ ਹੀ ਬਹਿ ਕੇ। ਫਾਈਨੈਂਸ਼ੀਅਲ ਇੰਡੀਪੈਂਡੈਂਸ ਮੇਰਾ ਗੋਲ ਹੈ, ਵੂਮਨ ਐਮਪਾਵਰਮੈਂਟ ਮੇਰਾ ਗੋਲ ਹੈ। ਇਸੇ ਕਰਕੇ ਮੈਂ ਫਤਿਹਗੜ੍ਹ ਪੰਜਤੂਰ ਵਿੱਚ ਪੰਜਾਬ 'ਚ ਹਾਂ। ਹੋਰ ਮੈਨੂੰ ਇਸੇ ਰੀਜ਼ਨ ਕਰਕੇ ਮੈਨੂੰ ਤਾਂ ਵੀ ਪੋਟੈਂਸ਼ੀਅਲ ਪੈਰਾਡਾਈਜ਼ ਲੱਗਦਾ, ਮੈਨੂੰ ਤਾਂ ਇਹ ਸਭ ਵਧੀਆ ਲੱਗਦਾ। ਮੈਨੂੰ ਟੁੱਟੀਆਂ ਰੋਡਸ ਵੀ ਨਹੀਂ ਲੱਗਦੀਆਂ। ਟੁੱਟੀਆਂ ਰੋਡਸ ਤਾਂ ਨਿਊਜ਼ੀਲੈਂਡ ਵਿੱਚ ਵੀ ਹੈ, ਟੁੱਟੀਆਂ ਰੋਡਸ ਹਰ ਪਿੰਡ 'ਚ ਹੈ, ਬਾਹਰ ਵੀ ਟੁੱਟੇ ਪਿੰਡ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦੀ ਕੋਈ ਚੀਜ਼ ਹੈ।
ਤੁਸੀਂ ਫਿਊਚਰ ਦੇ ਵਿੱਚ ਤੁਹਾਡੇ ਹਾਣੀ ਜਿਹੜੇ ਬੱਚੇ ਹੈ, ਜਿਹੜੇ ਗ੍ਰੈਜੂਏਸ਼ਨ ਕਰ ਰਹੇ ਹੈ, ਪਲੱਸ 2 ਕਰ ਰਹੇ ਹੈ, ਉਹਨਾਂ ਨੂੰ ਕੀ ਸੁਜੈਸ਼ਨ ਦਿਓਗੇ ਕਿ ਆਨਲਾਈਨ ਇੰਟਰਨੈਟ ਦੇ ਉੱਤੇ ਜਾਂ ਡਿਜੀਟਲ ਵਰਲਡ ਦੇ ਵਿੱਚ ਕਿਹੜੀਆਂ ਜੌਬਸ ਜਾਂ ਕਿ ਫਿਊਚਰ ਕਿਸ ਤਰ੍ਹਾਂ ਦਾ ਹੈ ਕਿ ਥੋੜ੍ਹਾ ਜਿਹਾ ਉਹ ਇਹ ਕੰਮ ਕਰ ਲੈਣ, ਉਹ ਫਾਈਨੈਂਸ਼ੀਅਲ ਤੌਰ ਤੇ ਸੌਖੇ ਰਹਿਣਗੇ?
ਮੈਂ ਜੋ ਮੇਰੀ ਏਜ ਦੇ ਬੱਚੇ, ਮੈਂ ਦੋ ਡਿਫਰੈਂਟ ਸੁਜੈਸ਼ਨਸ ਦਊਂ। ਜਿਵੇਂ ਕਿ ਤੁਸੀਂ ਕਿਹਾ ਮੇਰੀ ਏਜ ਦੇ ਬੱਚੇ ਹੈ ਜਾਂ ਜੋ ਘਰੇ ਬੈਠੇ ਔਰਤਾਂ ਜਾਂ ਕੋਈ, ਉਹਨਾਂ ਲਈ ਡਿਫਰੈਂਟ ਸੁਜੈਸ਼ਨ ਹੋਣਗੇ। ਮੈਨੂੰ ਇਹ ਲੱਗਦਾ ਕਿ ਪਹਿਲਾਂ ਤਾਂ ਜੋ ਤੁਹਾਡੀ ਸਕਿੱਲ ਹੈ, ਤੁਸੀਂ ਉਹ ਦੇਖੋ ਕਿ ਤੁਹਾਨੂੰ ਕਿਹੜੀ ਚੀਜ਼ ਅੱਛੀ ਲੱਗਦੀ ਹੈ। ਜੇ ਤੁਸੀਂ ਹਰ ਚੀਜ਼ ਕਰੋ ਕਰੋ ਕਰੋ, ਜਿਵੇਂ ਜੇ ਤੁਸੀਂ ਹੋਰ ਚੀਜ਼ਾਂ ਟਰਾਈ ਕਰੋ, ਤੁਹਾਨੂੰ ਪਤਾ ਲੱਗੇ ਕਿ ਤੁਹਾਨੂੰ ਕੀ ਚੀਜ਼ ਪਸੰਦ ਹੈ। ਕਿਉਂਕਿ ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਜਦੋਂ ਮੇਰੇ ਵਰਗੇ ਬੱਚੇ ਹੈ, ਅਗਰ ਉਹ 9th ਵਿੱਚ ਨਹੀਂ ਐਕਸਪੀਰੀਅੰਸ ਕਰ ਰਹੇ ਕਿ ਉਹਨਾਂ ਨੂੰ ਫਾਰਮਿੰਗ ਕਰ ਲੈਣ ਜਾਂ ਪਲੰਬਰਿੰਗ ਟਰਾਈ ਕਰ ਲੈਣ ਜਾਂ ਕਾਰਪੈਂਟਰੀ ਕਰ ਲੈਣ ਜਾਂ ਆਰਟਿਸਟ ਬਣ ਜਾਣ। ਉਹਨਾਂ ਨੂੰ ਪਤਾ ਨਹੀਂ ਹੈ ਕਿ ਉਹਨਾਂ ਨੂੰ ਪਸੰਦ ਕੀ ਹੈ। ਪਲੱਸ 1 ਪਲੱਸ 2 'ਚੋਂ ਜਾਣਗੇ, ਉਹਨਾਂ ਨੂੰ ਪਤਾ ਨਹੀਂ ਹੈ ਸਟਰੀਮ ਕਿਹੜੀ ਲੈਣੀ ਹੈ। ਪਲੱਸ 2 ਤੋਂ ਬਾਅਦ ਚਲੇ ਜਾਣਗੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਉਹ ਬਣਨਾ ਕੀ ਹੈ। ਫਿਰ ਉਹਨਾਂ ਨੂੰ ਦੇਖਣਗੇ ਨਾਲ ਦਾ ਕਿ ਬੱਚਾ ਕਰ ਰਿਹਾ, ਉਹ ਬਾਹਰ ਚਲਾ ਗਿਆ, ਪੈਸੇ ਕਮਾਉਣ ਲੱਗ ਗਿਆ, ਮੈਂ ਵੀ ਚੱਲ ਜਾਂ। ਉਹ ਫਿਰ ਕੀ ਹੁੰਦਾ, ਆਪਾਂ ਭੇਡ ਚਾਲ 'ਚ ਲੱਗ ਜਾਂਦੇ ਹਾਂ, ਆਪਾਂ ਕਨਫਿਊਜ਼ ਹੋ ਜਾਂਦੇ ਹਾਂ। I think ਮੈਂ ਇਹ ਬੋਲੂੰ ਕਿ ਕੋਈ ਵੀ ਮੌਕਾ ਨਾ ਛੱਡੋ ਕੋਈ ਸਕਿੱਲ ਸਿੱਖਣ ਦਾ। ਕੋਈ ਸਕਿੱਲ ਤੁਹਾਡੇ ਅੱਗੇ ਆਉਂਦੀ ਆ, ਉਹਨੂੰ ਸਿੱਖੋ। ਬਟ ਜੇ ਤੁਸੀਂ ਮੈਨੂੰ ਪੁੱਛ ਰਹੇ ਹੋ ਫਿਊਚਰ ਕੀ ਹੈ, ਫਿਊਚਰ ਤਾਂ ਮੈਂ ਇਹ ਬੋਲੂੰ AI ਦਾ ਫਿਊਚਰ, ਕਿਉਂਕਿ ਮੈਂ ਖੁਦ ਜੇ ਨਿਊਰੋ ਸਾਇੰਸ ਹੈ, ਮੈਨੂੰ ਪਤਾ ਕੰਪਿਊਟੇਸ਼ਨਲ ਨਿਊਰੋ ਸਾਇੰਸ ਦਾ ਫਿਊਚਰ ਹੈ, ਮੈਨੂੰ ਪਤਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਫਿਊਚਰ ਹੈ, ਸਾਈਬਰ ਸਿਕਿਉਰਿਟੀ ਦਾ ਫਿਊਚਰ ਹੈ ਤੇ ਡੇਟਾ ਐਨਾਲਿਸਟ ਦਾ ਫਿਊਚਰ ਹੈ। ਹੋਰ ਕੋਈ ਜੌਬਸ ਵੀ ਰਿਪਲੇਸ ਹੋ ਜੋ, ਇਹ ਜੌਬਸ ਨਹੀਂ ਰਿਪਲੇਸ ਹੋ ਗਈਆਂ।
ਅੱਛਾ, ਮੈਂ ਇੱਥੇ ਆ ਕੇ ਜੇ ਉਹਨਾਂ ਨੇ ਸਿੱਖਣਾ ਹੈ, ਤੁਸੀਂ ਪੜ੍ਹੇ ਲਿਖੇ ਹੋ ਬਾਹਰਲੇ, ਉਹ ਕਿਤੇ ਆਨਲਾਈਨ, ਮੰਨ ਲਓ ਵੀ ਆਪਣੇ ਤੋਂ ਦੂਰ ਬੈਠੇ ਆ, ਪੰਜ ਦੂਰ, ਇੱਥੇ ਨਹੀਂ ਟ੍ਰੇਨਿੰਗ ਲੈਣ ਆ ਸਕਦੇ ਹੋ, ਉਹਨਾਂ ਨੇ ਕਿਤੇ ਆਨਲਾਈਨ ਕਲਾਸਿਸ ਲਾਉਣੀਆਂ ਘਰੇ ਬੈਠੇ ਨੇ, ਤੁਸੀਂ ਕੀ ਸੁਜੈਸਟ ਕਰੋਗੇ, ਕਿੱਥੋਂ ਕਿੱਥੋਂ ਟ੍ਰੇਨਿੰਗ ਲੈਣ? ਉਹ ਹੈ ਕੁਝ ਧਿਆਨ 'ਚ ਇਹ ਚੀਜ਼ਾਂ?
I think ਕਿ ਤੁਸੀਂ ਜੇ ਗੂਗਲ ਹੈ, ਮਾਈਕਰੋਸਾਫਟ ਹੈ, ਉਹਨਾਂ ਦੇ ਖੁਦ ਦੇ ਪ੍ਰੋਗਰਾਮਸ ਹੈ, ਉਹ ਤੁਸੀਂ ਖੁਦ ਕਰ ਲਵੋਗੇ, ਸਰਟੀਫਿਕੇਟਸ ਤਾਂ ਉਹ ਤੁਹਾਨੂੰ ਮਿਲ ਜਾਣਗੇ। ਤੁਸੀਂ ਲਾਈਕ ਮੈਂ ਅਕਸਰ ਮੈਂ ਵੀ ਪਾਪਾ ਨੂੰ ਬੋਲਦੀ ਹੁੰਦੀ ਹਾਂ ਕਿ ਮੈਂ ਹੋਰ ਪੜ੍ਹ ਲਾਂ, ਹੋਰ ਕਰ ਲਵਾਂ, ਇਹ ਚੀਜ਼ ਕਰ ਲਵਾਂ, ਉਹ ਚੀਜ਼ ਕਰ ਲਵਾਂ। ਜ਼ਰੂਰੀ ਨਹੀਂ ਹੈ। ਇਹ ਬਿਲਕੁਲ ਸਹੀ ਗੱਲ ਹੈ, ਅੱਜ ਦੇ ਵਰਲਡ ਵਿੱਚ ਤੁਹਾਨੂੰ ਜੌਬ ਲੈਣ ਲਈ ਜੇ ਸਟੀਵ ਜੌਬਸ ਹੈ ਜਾਂ ਕੋਈ ਵੀ ਬਿਲ ਗੇਟਸ ਹੈ ਜਾਂ ਮਾਰਕ ਜ਼ਕਰਬਰਗ ਹੈ, ਉਹਨਾਂ ਨੇ ਕੋਈ ਡਿਗਰੀਜ਼ ਕਰਕੇ ਨਹੀਂ ਇਹ ਚੀਜ਼ਾਂ ਕੀਤੀਆਂ। ਉਹਨਾਂ ਨੇ ਆਪਦੀ ਸਕਿੱਲਸ ਨੂੰ ਵਧੀਆ ਕੀਤਾ। ਉਹਨਾਂ ਨੂੰ ਪਤਾ ਸੀ ਜੇ ਉਹਨਾਂ ਨੂੰ ਕੰਪਿਊਟਰ ਪਸੰਦ ਆ, ਉਹਨਾਂ ਨੇ ਉਹਨੂੰ ਚਲਾਈ ਗਏ, ਚਲਾਈ ਗਏ, ਉਹ ਪਾਗਲ ਦੀ ਹੱਦ ਤੱਕ ਚਲਾਈ ਗਏ। ਜੇ ਆਇਨਸਟਾਈਨ ਹੈ, ਉਹ ਵੀ ਟੰਗਸਟਨ, ਉਹਨੇ ਜਿੰਨੀ ਦੇਰ ਤੱਕ ਉਹਨੇ ਹਜ਼ਾਰਾਂ ਚੀਜ਼ਾਂ ਟੈਸਟ ਨਹੀਂ ਕੀਤਾ, ਉਹਨੂੰ ਟੰਗਸਟਨ ਨਹੀਂ ਮਿਲਿਆ। ਤੇ ਮੈਂ ਇਹ ਬੋਲੂੰ ਕਿ ਜੋ ਯੂਥ ਹੈ, ਉਹ ਦੇਖੇ, ਇਨਸਪਾਇਰ ਹੋਵੇ, ਉਹ ਆਪਦੀ ਸਕਿੱਲ ਨੂੰ, ਜਿਹੜੀ ਉਹਨਾਂ ਦੀ ਸਕਿੱਲ ਹੈ, ਉਹਨੂੰ ਬੈਟਰ ਕਰੇ। ਜੇ ਉਹ ਆਨਲਾਈਨ ਹੈ ਤਾਂ ਫਿਰ ਉਹਨਾਂ ਨੇ ਗੂਗਲ ਵੀ ਹੈ, ਮਾਈਕਰੋਸਾਫਟ ਵੀ ਹੈ। ਅਗਰ ਉਹ IT ਵੱਲ ਜਾਣਾ ਚਾਹੁੰਦੇ ਆ ਤਾਂ ਉਹ ਇਹ ਚੀਜ਼ਾਂ ਵੀ ਹੈ। ਮੈਂ ਬੋਲੂੰ ਕਿ ਜੇ ਉਹਨਾਂ ਨੇ ਪੜ੍ਹਨਾ ਤਾਂ ਉਹ ਪੜ੍ਹਨ, ਜੇ ਉਹਨਾਂ ਨੇ ਘੁੰਮਣਾ ਉਹ ਘੁੰਮ ਕੇ ਪੜ੍ਹਨ, ਬਟ ਉਸ ਤੋਂ ਬਾਅਦ ਉਹ ਪਿੱਛੇ ਛੱਡ ਕੇ ਨਾ ਜਾਣ। ਮੇਰਾ ਤਾਂ ਇਹੀ ਗੋਲ ਹੋਏਗਾ ਉਹਨਾਂ ਨੂੰ ਦੱਸਣ ਲਈ।
ਜੀ। ਅੱਛਾ, ਅੱਜ ਬਹੁਤ ਸਾਰੀਆਂ ਚੁਣੌਤੀਆਂ ਪੰਜਾਬ 'ਚ ਹੈਗੀਆਂ, ਕਦੇ ਪਰਮਿਸ਼ਨਾਂ ਦੀ ਚੱਕਰ ਪੈਂਦਾ ਹੈ, ਕਦੇ ਆਫਿਸਾਂ ਦੇ ਗੇੜੇ ਪੈਂਦੇ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਨਿਊਜ਼ੀਲੈਂਡ ਵਰਗੇ ਜਾਂ ਹੋਰ ਪੱਛਮੀ ਸਾਡੇ ਜਿਹੜੇ ਦੇਸ਼ ਹੈਗੇ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਰਕਾਰ ਤੁਹਾਨੂੰ ਪ੍ਰਮੋਟ ਕਰਦੀ, ਤੁਹਾਡੀ ਹੈਲਪ ਕਰਦੀ ਹੈ, ਜਾਂ ਤੁਸੀਂ ਇਹ ਸੋਚਦੇ ਹੋ ਵੀ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਇਹ 'ਚ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੀ ਨਹੀਂ ਹੈ?
ਮੈਨੂੰ ਤਾਂ ਐਂ ਲੱਗਦਾ ਕਿ ਜਿਵੇਂ ਮੈਨੂੰ ਪੰਜਾਬ ਬਹੁਤ ਵਧੀਆ ਲੱਗਦਾ। ਜੇ ਮੈਂ ਸੋਚਾਂ, ਮੈਨੂੰ ਐਂ ਲੱਗਦਾ ਕਿ ਇੱਥੇ ਤੁਹਾਨੂੰ ਰੈਂਟ ਦੀ ਨਹੀਂ ਟੈਨਸ਼ਨ, ਇੱਥੇ ਤੁਹਾਨੂੰ ਪੈਟਰੋਲ ਦੀ ਨਹੀਂ ਇੰਨੀ ਟੈਨਸ਼ਨ, ਲਾਈਕ ਇਨ ਦਾ ਸੈਂਸ ਕਿ ਜੇ ਤੁਸੀਂ ਬਾਹਰ ਹੋ, ਤੁਸੀਂ ਘਰ ਖਰੀਦ ਲਿਆ, ਤੁਸੀਂ ਕਿੰਨੇ ਸਾਲ ਉਹ ਘਰ 'ਚ ਹੀ ਫਸੇ ਰਹਿ ਜਾਂਦੇ ਹੋ।
ਹੈਲਥ ਕੇਅਰ ਆਪਣੇ ਇੰਡੀਆ ਦਾ ਕਿੰਨਾ ਵਧੀਆ। ਨਿਊਜ਼ੀਲੈਂਡ ਵਿੱਚ ਸਭ ਫ੍ਰੀ ਹੈ, ਤੁਹਾਡੇ ਹੈਲਥ ਕੇਅਰ ਫ੍ਰੀ ਹੈ, ਬਟ ਜੇ ਤੁਸੀਂ ਡਾਕਟਰ ਨੂੰ ਦੇਖਣ ਜਾਣਾ, ਤੁਹਾਨੂੰ ਕਿੰਨੀ ਦੇਰ ਲੱਗਦੀ ਹੈ? ਤੁਸੀਂ ਇੱਥੇ ਬਹਿੰਦੇ ਹੋ, ਐਮਰਜੈਂਸੀ ਡਿਪਾਰਟਮੈਂਟ 'ਚ ਬਹਿੰਦੇ ਹੋ, ਤੁਹਾਨੂੰ ਕਿੰਨੀ ਦੇਰ ਲੱਗਦੀ? ਇੰਡੀਆ 'ਚ ਤੁਸੀਂ ਆਉਂਦੇ ਹੋ, ਜਦੋਂ ਤੁਹਾਡੇ ਸੱਟ ਹੈ, ਤੁਹਾਨੂੰ ਉਸੇ ਮੋਮੈਂਟ ਡਾਕਟਰ ਮਿਲਦਾ, ਹਰ ਜਗ੍ਹਾ ਤੁਹਾਨੂੰ ਡਾਕਟਰ ਮਿਲਦਾ। ਹੁਣ ਜੇ ਅਸੀਂ ਇਹ ਸ਼ੁਰੂ ਕੀਤਾ ਸਕਿੱਲ, ਸਾਨੂੰ ਪੰਜਾਬ ਗਵਰਨਮੈਂਟ ਨੇ ਰੈਕਗਨਾਈਜ਼ ਕੀਤਾ, ਕਿੰਨੀ ਜ਼ਿਆਦਾ ਇਹਦਾ ਲਾਈਕ ਸਾਰਿਆਂ ਨੂੰ ਪਤਾ ਲੱਗ ਰਿਹਾ। ਮੈਨੂੰ ਤਾਂ ਲੱਗ ਰਿਹਾ ਕਿ ਸਾਰੇ ਅਪਰੀਸ਼ੀਏਟ ਕਰ ਰਹੇ ਆ ਬਹੁਤ ਜ਼ਿਆਦਾ ਕਿ ਇਹ ਕੰਮ ਹੋ ਰਿਹਾ, ਹਰ ਕਿਤੇ ਪੰਜਾਬ ਵਿੱਚ ਇਹ ਚੀਜ਼ਾਂ ਅਪਰੀਸ਼ੀਏਟ ਹੋ ਰਹੀਆਂ। ਮੈਨੂੰ ਲੱਗਦਾ ਕਿ ਤੁਸੀਂ, ਸੌਰੀ, ਦੁਬਾਰਾ ਕੁਐਸਚਨ ਰਿਪੀਟ ਕਰ ਸਕਦੇ ਹੋ? I think ਤੁਸੀਂ ਇਹ ਪੁੱਛ ਰਹੇ ਹੋ ਕਿ ਸੌਰੀ।
ਕਈ ਵਾਰੀ ਹੋ ਜਾਂਦਾ ਨਾ ਬੰਦੇ ਨੂੰ ਵੀ ਇੱਥੇ ਬਹੁਤ ਸਾਰੀਆਂ ਦਿੱਕਤਾਂ ਹੈਗੀਆਂ, ਵੀ ਸ਼ਾਇਦ ਮੈਂ ਔਖਾ, ਕਦੇ ਬੰਦਾ ਇਰੀਟੇਟ ਵੀ ਹੋ ਜਾਂਦਾ ਹੈ।
ਮੈਨੂੰ ਨਹੀਂ ਫੀਲ ਹੋਇਆ ਕਿ ਹਲੇ ਤੱਕ ਮੇਰੇ ਕੋਲ ਕੋਈ ਦਿੱਕਤਾਂ ਹੋਣ, ਕਿਉਂਕਿ ਜਿਵੇਂ ਮੇਰੇ ਕੋਲ ਜੋ ਮੇਰਾ ਪਰਸਨਲ ਐਕਸਪੀਰੀਅੰਸ ਹੋਏਗਾ, ਮੇਰੇ ਕੋਲ ਇੰਡੀਆ ਦਾ OCI ਨਹੀਂ ਸੀਗਾ ਕੁਛ ਦੇਰ ਤੱਕ, ਤਾਂ ਮੈਨੂੰ ਵਾਰ-ਵਾਰ ਵੀਜ਼ਾ ਬਾਹਰ ਜਾਣਾ ਪੈ ਰਿਹਾ ਸੀ, ਹਰ 3 ਮਹੀਨਿਆਂ ਬਾਅਦ ਜਾਣਾ ਪੈ ਰਿਹਾ ਸੀ, ਕਿਉਂਕਿ ਮੇਰੇ ਕੋਲ ਨਿਊਜ਼ੀਲੈਂਡ ਪਾਸਪੋਰਟ ਕਰਕੇ। I think ਉਹੀ ਮੇਰਾ ਟਾਈਮ ਹੋਏਗਾ ਜਿਹਦੇ ਨਾਲ ਮੈਨੂੰ ਗਵਰਨਮੈਂਟ ਅਫੀਸ਼ੀਅਲਸ ਨਾਲ ਜ਼ਿਆਦਾ ਇੰਟਰੈਕਟ ਕਰਨ ਦਾ ਟਾਈਮ ਮਿਲਿਆ, ਬਟ ਉਹ ਵੀ ਮੇਰਾ ਕੰਮ ਇੰਨੀ ਈਜ਼ੀਲੀ ਹੋ ਗਿਆ। I don't think, ਮੈਨੂੰ ਲੱਗ ਰਿਹਾ ਕਿ ਸਭ ਮੇਬੀ ਜਦੋਂ ਆਪਾਂ ਬਾਹਰ ਹੁੰਦੇ ਹਾਂ, ਅਸੀਂ ਸੁਣਦੇ ਹਾਂ ਕਿ ਸਿਸਟਮ ਨਹੀਂ ਵਧੀਆ, ਸਿਸਟਮ ਨਹੀਂ ਵਧੀਆ, ਬਟ ਮੇਰੀ ਨਜ਼ਰਾਂ 'ਚ ਸਭ ਵਧੀਆ, ਮੈਨੂੰ ਤਾਂ ਸਭ ਵਧੀਆ ਲੱਗ ਰਿਹਾ। I think, ਹਾਂਜੀ,
ਜਾਣੀ ਤੁਸੀਂ ਇਹਨੂੰ ਸਕਿਲਡ ਹੋ, ਤੁਹਾਡੇ ਕੋਲੇ ਖੁਦ ਕੋਲੇ ਹੁਨਰ ਹੈ ਤੇ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਚੱਲਦੀਆਂ
I think ਕਿ ਕਿਉਂਕਿ ਜਦੋਂ ਤੁਹਾਡੇ ਕੋਲ ਮੇਬੀ ਇੱਕ ਚੀਜ਼ ਜ਼ਰੂਰ ਹੈ ਕਿ ਤੁਹਾਨੂੰ ਫਾਈਨੈਂਸ਼ੀਅਲ ਇੰਡੀਪੈਂਡੈਂਸ ਚਾਹੀਦੀ ਹੈ।
ਹੈਗੀ ਹੈ, ਤਾਂ ਕਹਾਣੀ ਸੈੱਟ ਹੈ ਤੁਹਾਡੀ।
ਕਹਾਣੀ ਸਭ ਇਹੀ ਹੈ ਕਿ ਅਗਰ ਤੁਹਾਡੇ ਕੋਲ ਸਿਸਟਮ ਮਾੜਾ ਤਾਂ ਲੱਗਦਾ ਜੇ ਹੱਥ 'ਚ ਸ਼ਾਇਦ ਪੈਸੇ ਨਾ ਹੋਣ, ਹੈ ਨਾ? ਤੇ ਉਹ ਪੈਸੇ ਪਾਉਣ ਦਾ ਤਰੀਕਾ ਸਕਿੱਲ ਹੈ, ਤਾਂਹੀਓ ਲੋਕ ਬਾਹਰ ਜਾ ਰਹੇ ਆ। ਕਿਉਂ ਬੱਚੇ ਬਾਹਰ ਕਿਉਂ ਜਾ ਰਹੇ ਆ? ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਗਰੀਬੀ ਦੇਖੀ ਹੈ, ਮੇਬੀ ਘਰੇ ਇਹ ਚੀਜ਼ਾਂ ਨਹੀਂ ਸੀ, ਇੱਕ ਬੱਚਾ ਬਾਹਰ ਚੱਲ ਜਾਏਗਾ, ਪਿੱਛੇ ਤਿੰਨ ਜਾਣੇ ਪਲ ਜੂਗੇ, ਐਂ ਐਂ ਜਾਂਦੇ ਆ।
ਹਾਂਜੀ ਹਾਂ,
ਤੇ ਫਿਰ ਜੇ ਉਹ ਤੁਸੀਂ ਉੱਥੇ ਉਹ ਬੱਚੇ ਕਿਉਂ ਕੁਰਬਾਨ ਹੋਣ, ਜੇ ਉਹ ਬੱਚੇ, ਮੈਂ ਜਦੋਂ ਜਾਂਦੀ ਹਾਂ ਯੂਰਪ, ਮੈਂ ਯੂਰਪ ਸੀ, ਹੁਣ ਜਰਮਨੀ 'ਚ ਸੀ ਪਿਛਲੇ 2 ਮਹੀਨੇ, ਮੈਂ ਦੇਖਿਆ ਕਿ ਬਰਲਿਨ ਵਿੱਚ ਸਾਰੇ ਜਿਹੜੇ ਬਾਈਕ ਹੈ, ਜਿਵੇਂ ਊਬਰ ਈਟਸ ਹੈ, ਉਹ ਆਪਣੇ ਪੰਜਾਬੀ ਚਲਾ ਰਹੇ ਆ। ਤੇ ਮੈਨੂੰ ਦੇਖ ਕੇ ਐਂ ਲੱਗਾ ਕਿ ਇਹ ਤਾਂ ਮਿਸਗਾਈਡਡ ਹੋਏ ਹੋ ਤੁਸੀਂ. ਮੈਨੂੰ ਸੈਡ ਫੀਲ ਹੁੰਦਾ ਕਿ ਇਹ ਮੇਰੇ ਸਕੂਲ ਦੇ ਬੱਚੇ ਵਾਲੇ ਬੱਚੇ ਹੈ, ਸ਼ਾਇਦ ਇਹਨਾਂ ਨੂੰ ਜੇ ਮੈਂ ਦੱਸ ਸਕਦੀ ਕਿ ਬਾਹਰ ਤਾਂ ਇਹ ਹੈ ਜਾਂ ਇੱਥੇ ਬਹਿ ਕੇ ਆਹ ਪੜ੍ਹ ਲਓ, ਇਹਦਾ ਜ਼ਿਆਦਾ ਪੈਸੇ, ਇੰਨੇ ਪੈਸੇ ਤੁਹਾਨੂੰ ਇੱਥੇ ਬੈਠੇ ਮਿਲ ਜਾਣਗੇ। ਫਿਰ ਉਹਨਾਂ ਨੇ ਵੀ ਘਰੇ ਬਹਿ ਕੇ ਮੰਮਾ ਦੇ ਹੱਥ ਦੀਆਂ ਰੋਟੀਆਂ ਖਾਣੀਆਂ ਸੀ। ਪੰਜਾਬ ਵਰਗੀ ਧੁੱਪ 'ਚ ਆਪਾਂ ਬੈਠੇ ਹਾਂ, ਇੰਨੇ ਵਧੀਆ ਨੇਚਰ 'ਚ ਬੈਠੇ ਹਾਂ, ਇਹੀ ਉਹਨਾਂ ਨੇ ਵੀ ਦੇਖਣਾ ਸੀ। ਤਾਂ ਮੈਨੂੰ ਇਹ ਹੁੰਦਾ ਕਿ ਜੇ ਹੁਣ ਆਪਾਂ ਦੁਨੀਆ ਦੇਖ ਲਈ, ਇੰਨੇ ਇੰਨੇ ਪੰਜਾਬੀ ਬਾਹਰ ਚਲੇ ਗਏ ਆ, ਉਹਨਾਂ ਨੇ ਕੁਛ ਦੇਖਿਆ। ਮੈਂ ਵੀ ਟਾਇਲਟਸ ਉੱਥੇ ਸਾਫ਼ ਕੀਤੀਆਂ, ਮੈਂ ਵੀ ਕੀਤਾ, ਉਹ ਮਾੜਾ ਕੰਮ ਨਹੀਂ ਹੈ, ਸਗੋਂ ਵਧੀਆ ਕਿ ਅਸੀਂ ਦੇਖ ਰਹੇ ਹਾਂ, ਵਰਕ ਕਲਚਰ ਸਿੱਖ ਰਹੇ ਹਾਂ। ਸ਼ਾਇਦ ਇੱਥੇ ਆਪਾਂ ਵਰਕ ਕਲਚਰ ਨਹੀਂ ਸਿੱਖਿਆ ਹੁੰਦਾ, ਉੱਥੇ ਆਪਾਂ ਵਧੀਆ ਸਕਿੱਲਸ ਸਿੱਖ ਰਹੇ ਹਾਂ ਕਿ 9 to 13 ਘੰਟੇ ਕੰਮ ਕਰੋ, ਪੜ੍ਹੋ, ਬੈਲੈਂਸ, ਵਰਕ ਲਾਈਫ ਬੈਲੈਂਸ ਸਿੱਖੋ, ਇਹ ਵਧੀਆ ਚੀਜ਼ਾਂ। ਅਸੀਂ ਚਾਹੁੰਦੇ ਹਾਂ ਇੱਥੇ ਵੀ ਆਪਾਂ ਉਹ ਚੀਜ਼ਾਂ ਸਿੱਖੀਏ ਤਾਂ ਕਿ ਇੱਥੇ ਵੀ ਆਪਾਂ ਵਰਕ ਬੈਲੈਂਸ ਲਾਈਫ ਲੈ ਕੇ ਆਈਏ। ਜੇ
ਤੇ ਉਹ ਕਹਾਣੀ ਸਾਰੀ ਬਰਾਬਰ ਹੀ ਹੈ।
ਬਰਾਬਰ ਹੀ ਹੈ। ਜੇ ਤੁਸੀਂ, ਮੇਰੇ ਪਾਪਾ ਕਹਿੰਦੇ ਆ ਕਿ ਜੇ ਉਹ ਨਿਊਜ਼ੀਲੈਂਡ ਚਲੇ ਜਾਣ ਜਾਂ ਉਹਨਾਂ ਨੇ ਪਹਿਲਾਂ ਟੈਕਸੀ ਚਲਾਈ, 13 13, 14 14 ਘੰਟੇ ਕੰਮ ਕੀਤੇ, ਜੇ ਉਹ 14 ਘੰਟੇ ਇੱਥੇ ਕੰਮ ਕਰਨ ਨਾ, ਰਿਜ਼ਲਟ ਉਹੀ ਉਹਨਾਂ ਨੂੰ ਇੱਥੇ ਮਿਲਦਾ।
ਪਰ ਉਹ ਸਕਿਲਡ ਹੋਣਾ ਚਾਹੀਦਾ ਬੰਦਾ।
ਉਹ ਸਕਿਲਡ ਹੋਣਾ ਚਾਹੀਦਾ, ਬਟ ਹਾਂਜੀ, ਉਹ ਸਕਿਲਡ ਹੋਣਾ ਚਾਹੀਦਾ, ਬਟ ਉਹ ਕੰਮ ਵੀ ਓਨਾ ਘੰਟੇ ਕਰੇ। ਆਪਣੇ ਇੱਥੇ ਕੰਮ ਵੀ, ਆਪਣੇ ਪੰਜਾਬੀ ਕਈ ਵਾਰੀ ਹੁੰਦਾ ਕਿ ਆਪਾਂ ਬਾਹਰ ਓਨਾ ਕੰਮ ਕਰਦੇ ਹਾਂ, ਇੱਥੇ ਘੱਟ ਕਰਦੇ ਹਾਂ, I think. ਤੇ ਉਹ ਵਰਕ ਕਲਚਰ, ਸਕਿਲਸ, ਮਤਲਬ ਸਹੀ ਸਕਿਲਸ ਹੋਣ, ਵਰਕ ਲਾਈਫ ਬੈਲੈਂਸ ਉਹਨਾਂ ਨੂੰ ਪਹਿਲਾਂ ਪਤਾ ਲੱਗਦਾ ਜੇ ਓਨੇ ਘੰਟੇ ਕੰਮ ਵੀ ਕਰ ਰਹੇ ਆ ਤੇ ਸਭ ਚੀਜ਼ਾਂ ਸਿੱਖ ਰਹੇ ਆ ਤੇ ਰਿਐਲਿਟੀ ਵੀ ਪਤਾ ਆਪਾਂ ਨੂੰ ਪਤਾ ਮੇਰਾ ਮੇਨ ਪੁਆਇੰਟ ਇਹ ਹੈ ਕਿ ਆਪਾਂ ਬਾਹਰ ਰਹਿ ਕੇ ਰਿਐਲਿਟੀ ਦੇਖ ਚੁੱਕੇ ਹਾਂ ਕਿ ਜੇ ਤੁਸੀਂ ਗਲਤ ਚੀਜ਼ਾਂ ਵਿੱਚ ਫਸ ਜਾਂਦੇ ਹੋ ਬਾਹਰ ਜਾ ਕੇ, ਉਹਦੇ 'ਚੋਂ ਤੁਸੀਂ ਬਾਹਰ ਨਹੀਂ ਨਿਕਲ ਸਕਦੇ। ਜੇ ਤੁਸੀਂ ਐਜ਼ ਅ ਸਟੂਡੈਂਟ ਜਾ ਕੇ ਕੋਸ਼ਿਸ਼ ਕਰ ਰਹੇ ਹੋ ਕਿ ਤੁਸੀਂ ਪੈਸੇ ਕਮਾਓ, ਫਿਰ ਤਾਂ ਤੁਸੀਂ ਪੜ੍ਹਨ ਦਾ ਵੀ ਨਹੀਂ ਟਾਈਮ ਮਿਲਣਾ। ਬਟ ਜੇ ਤੁਸੀਂ ਇੱਥੇ ਪੜ੍ਹ ਕੇ ਉੱਥੇ ਜਾਓ, ਸਹੀ ਡਿਗਰੀ ਤੁਹਾਡੇ ਕੋਲ ਹੋਵੇ, ਫਿਰ ਤੁਹਾਡੀ ਜੌਬ ਵੀ ਵਧੀਆ, ਤੁਹਾਡੇ ਕੋਲ ਓਪਰਚੁਨਿਟੀਜ਼ ਵੀ ਵਧੀਆ। ਮੇਰਾ ਇਹ ਕਹਿਣਾ ਹੋਏਗਾ ਇਸ ਗੱਲ ਬਾਰੇ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਤੁਹਾਡਾ ਆਈਡੀਆ, ਤੁਹਾਡਾ ਮਿਸ਼ਨ ਬਹੁਤ ਅੱਛਾ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਹੋਰ ਸਕਸੈਸ ਹੋਵੋ, ਆਪਾਂ ਫੇਰ ਗੱਲਾਂ ਕਰਦੇ ਰਵਾਂਗੇ। ਟਾਈਮ ਦੇਣ ਲਈ ਬਹੁਤ ਸ਼ੁਕਰੀਆ। Thank you.